ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਪਰਮਾਣੂ ਬਲੈਕਮੇਲਿੰਗ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਮੋਦੀ ਸਾਹਿਬ ਵੀ ਕਹਿੰਦੇ ਰਹੇ ਤੇ ਅੱਜ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੁਣਾਂ ਨੇ ਵੀ ਜ਼ਿਕਰ ਕੀਤਾ। ਇਹਦੇ ਨਾਲ ਹੀ ਇੱਕ ਰੇਡੀਏਸ਼ਨ ਲੀਕੇਜ ਨੂੰ ਲੈ ਕੇ ਬਹੁਤ ਵੱਡੀ ਖਬਰ ਜਿਹੜੀ ਆ, ਉਹ ਇਸ ਵਕਤ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਡਿਸਕਸ ਹੋ ਰਹੀ ਹੈ ਤੇ ਸਾਡੇ ਭਾਰਤੀ ਤੇ ਪਾਕਿਸਤਾਨੀ ਮੀਡੀਆ ਦੇ ਵਿੱਚ ਵੀ ਡਿਸਕਸ ਹੋ ਰਹੀ ਹੈ। ਇਹ ਕੀ ਖਤਰਾ ਸੀਗਾ ਜਾਂ ਇਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਆ, ਇਹ ਤੁਹਾਡੇ ਤੋਂ ਜਾਣਨੀ ਚਾਹੁੰਦੇ ਆ ਵੀ ਇਹ ਲੀਕੇਜ ਕਿਹੜੀ ਹੋਈ ਹੈ, ਜੇ ਹੋਈ ਹੈ ਜਾਂ ਨਹੀਂ ਹੋਈ, ਇਹ ਪੂਰੀ ਖਬਰ ਕੀ ਹੈ। ਇਹਦੇ ਨਾਲ ਹੀ ਪੰਜ ਮੈਂਬਰੀ ਕਮੇਟੀ ਤੇ ਆਪਾਂ ਗੱਲ ਕਰਾਂਗੇ। ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਉਹ ਵੀਹ ਲੱਖ ਤੋਂ ਵੱਧ ਦੀ ਭਰਤੀ ਕਰ ਚੁੱਕੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਆਨਲਾਈਨ ਪੋਰਟਲ ਵੀ ਆਪਣਾ ਜਾਰੀ ਕਰਨਗੇ। ਜਿਹੜੇ ਵੀ ਲੋਕ ਵਿਦੇਸ਼ਾਂ 'ਚ ਬੈਠੇ ਆ ਜਾਂ ਹੋਰ ਸੂਬਿਆਂ 'ਚ ਬੈਠੇ ਆ, ਅਗਰ ਉਹ ਪੰਜ ਮੈਂਬਰੀ ਕਮੇਟੀ ਨਾਲ ਜੁੜਨਾ ਚਾਹਣ ਤਾਂ ਜੁੜ ਸਕਦੇ ਆ। ਤੀਸਰੀ ਵੱਡੀ ਖਬਰ ਬੜੀ ਅਹਿਮ ਹੈ ਡੱਲਾ ਸਾਹਿਬ, ਉਹ ਇਹ ਹੈ ਵੀ ਜਦੋਂ ਸਥਿਤੀ ਤਣਾਅਪੂਰਨ ਬਣੀ ਦੋਨਾਂ ਦੇਸ਼ਾਂ ਦੇ ਦਰਮਿਆਨ ਸੱਤ ਮਈ ਨੂੰ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਆ ਉਹ punjab ਛੱਡ ਗਏ ਔਰ ਖਾਸ ਤੌਰ ਤੇ ਇਹਨਾਂ ਦੇ ਵਿੱਚ ਕੁਝ ਸਾਡੇ ਸਿਆਸੀ ਆਗੂ ਵੀ ਨੇ, ਕੁਝ ਵੱਡੇ ਬਿਜ਼ਨਸਮੈਨ ਵੀ ਨੇ ਔਰ ਜਿਨ੍ਹਾਂ ਨੂੰ ਇਦਾਂ ਲੱਗਾ ਵੀ ਹੁਣ punjab ਜਿਹੜਾ ਇਹਨੂੰ ਛੱਡਣਾ ਹੀ ਬਿਹਤਰ ਹੋਏਗਾ। ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ ਇਹ ਦੱਸਣਾ, ਪਰਮਾਣੂ ਬਲੈਕਮੇਲਿੰਗ ਤੇ ਜਿਹੜੀ ਰੇਡੀਏਸ਼ਨ ਲੀਕੇਜ ਦੀ ਖਬਰ ਹੈ, ਇਹ ਪੂਰਾ ਮਾਮਲਾ ਕੀ ਹੈ ਜੀ?
ਦੇਖੋ, ਬਾਰ-ਬਾਰ ਅਸੀਂ ਸੁਣ ਰਹੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਭਾਸ਼ਣ ਦਿੱਤਾ ਦੇਸ਼ ਦੇ ਨਾਮ, ਉਹ ਕਹਿੰਦੇ ਕਿ ਪਰਮਾਣੂ ਬਲੈਕਮੇਲਿੰਗ ਹੈ ਜਿਹੜੀ, ਉਹ ਇੰਡੀਆ ਨਹੀਂ ਸਹੇਗਾ। ਅੱਜ ਰਾਜਨਾਥ ਸਿੰਘ ਗਏ ਹੋਏ ਨੇ ਜੰਮੂ ਕਸ਼ਮੀਰ ਦੇ ਦੌਰੇ ਤੇ, ਫੌਜੀਆਂ ਨੂੰ ਮਿਲ ਰਹੇ ਨੇ। ਉਹਨਾਂ ਨੇ ਜਦੋਂ ਆਪਣਾ ਭਾਸ਼ਣ ਦਿੱਤਾ, ਉਹਨਾਂ ਨੇ ਫੇਰ ਇਹ ਗੱਲ ਕਹੀ ਕਿ ਇੰਡੀਆ ਪਰਮਾਣੂ ਬਲੈਕਮੇਲਿੰਗ ਨਹੀਂ ਸਹੇਗਾ। ਦੇਖੋ, ਮੁੱਦਾ ਸੰਦੀਪ ਜੀ ਬੜਾ ਉਲਝਿਆ ਹੋਇਆ ਹੈ। ਟਰੰਪ ਹਰ ਜਗ੍ਹਾ ਤੇ ਕਹਿ ਰਹੇ ਨੇ। ਟਰੰਪ ਸਾਊਦੀ ਅਰਬ ਗਏ ਪਰਸੋਂ, ਸਾਊਦੀ ਅਰਬ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਫੇਰ ਅੰਤਰਰਾਸ਼ਟਰੀ ਮੰਚ ਤੇ ਕਹਿ ਦਿੱਤਾ ਕਿ ਉਹਨਾਂ ਨੇ ਜੰਗਬੰਦੀ ਕਰਾਈ ਹੈ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ, ਨਹੀਂ ਤਾਂ ਪਰਮਾਣੂ ਯੁੱਧ ਦਾ ਖਤਰਾ ਸੀ ਔਰ ਲੱਖਾਂ ਲੋਕਾਂ ਦੀ ਜਾਨ ਨੂੰ ਖਤਰਾ ਸੀ। ਔਰ ਮੈਂ ਵਪਾਰ ਦਾ ਹਵਾਲਾ ਦੇ ਕੇ, ਦੇਖੋ ਟਰੰਪ ਦਾ ਜਿਹੜਾ ਸਟਾਈਲ ਹੈ, ਉਹ ਧਮਕੀਨੁਮਾ ਸਟਾਈਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮੈਂ ਸੁਪਰ ਪਾਵਰ ਹਾਂ ਔਰ ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ। ਸੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਅਸੀਂ ਖੁਸ਼ ਹਾਂ ਅਗਰ ਟਰੰਪ ਨੇ ਵਿੱਚ ਪੈ ਕੇ ਜੰਗਬੰਦੀ ਕਰਾਤੀ, ਪੰਜਾਬੀਆਂ ਨੂੰ ਕੋਈ ਇਤਰਾਜ਼ ਨਹੀਂ। ਜਦੋਂ ਵੀ ਦੋ ਦੋ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਨੇ ਤੇ ਕੋਈ ਨਾ ਕੋਈ ਅਗਰ ਸਮਝੌਤਾ ਕਰਾਉਣ ਆਉਂਦਾ ਹੈ ਤੇ ਉਹ ਚੰਗੀ ਗੱਲ ਹੈ। ਪਰ ਟਰੰਪ ਜਿਸ ਤਰ੍ਹਾਂ ਨਾਲ ਇਸ ਗੱਲ ਨੂੰ ਪੇਸ਼ ਕਰ ਰਹੇ ਨੇ, ਉਹਦੇ ਨਾਲ ਦੁਨੀਆ ਪੱਧਰ ਦੇ ਉੱਤੇ ਜਿਹੜੀ ਭਾਰਤ ਦੀ ਇੱਕ ਇਮੇਜ ਸੀ, ਜਿਵੇਂ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਨਰਿੰਦਰ ਮੋਦੀ ਦੀ ਇੱਕ ਵਿਸ਼ਵ ਗੁਰੂ ਦੀ ਛਵੀ ਬਣਾਤੀ ਸੀ ਕਿ ਨਰਿੰਦਰ ਮੋਦੀ ਇੱਕ ਵਿਸ਼ਵ ਗੁਰੂ ਨੇ, ਟਰੰਪ ਕਿਤੇ ਨਾ ਕਿਤੇ ਉਸ ਛਵੀ ਨੂੰ ਵੀ ਤੋੜ ਰਿਹਾ। ਸੋ ਮੈਨੂੰ ਲੱਗਦਾ ਮੈਂ ਪਰਮਾਣੂ ਵਾਲੀਆਂ ਗੱਲਾਂ ਤੇ ਵੀ ਆਉਣਾ, ਕਿਉਂਕਿ ਉਹ ਟਰੰਪ ਨਾਲ ਸਾਰੀਆਂ ਚੀਜ਼ਾਂ ਲਿੰਕ ਕਰਦੀਆਂ ਨੇ। ਹੁਣ ਟਰੰਪ ਇਹ ਸਾਬਤ ਕਰਨ ਦੇ ਵਿੱਚ ਲੱਗਿਆ ਕਿਤੇ ਨਾ ਕਿਤੇ ਪੂਰੀ ਦੁਨੀਆ 'ਚ ਕਿ ਅਸਲੀ ਵਿਸ਼ਵ ਗੁਰੂ ਅਮਰੀਕਾ ਹੈ। ਔਰ ਇਹ ਮੌਕਾ ਕਿਹਨੇ ਦਿੱਤਾ ਕਿ ਟਰੰਪ ਭੂਮਿਕਾ ਅਦਾ ਕਰੇ ਭਾਰਤ ਔਰ ਪਾਕਿਸਤਾਨ ਦੇ ਵਿੱਚ ਯੁੱਧ ਰੋਕਣ ਦੀ? ਇਹ ਮੌਕਾ ਕਿਹਨੇ ਦਿੱਤਾ? ਇਹ ਮੌਕਾ ਬਣਾਇਆ ਪਾਕਿਸਤਾਨ ਨੇ। ਹੁਣ ਜਿਹੜੀ ਗੱਲ ਬਲੈਕਮੇਲਿੰਗ ਦੀ ਹੈ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਵੱਖ-ਵੱਖ ਮੀਡੀਆ ਰਿਪੋਰਟਾਂ ਪੜ੍ਹੀਆਂ, ਬੁੱਧੀਜੀਵੀਆਂ ਨਾਲ ਉਹਨਾਂ ਨੂੰ ਸੁਣਿਆ, ਵੱਖਰੀਆਂ ਵੱਖਰੀਆਂ ਰਿਪੋਰਟਾਂ ਪੜ੍ਹੀਆਂ, ਲਗਾਤਾਰ ਮੈਂ ਕਈ ਦਿਨਾਂ ਦਾ ਆਨਲਾਈਨ ਦੇ ਵਿੱਚ, ਅਖਬਾਰਾਂ ਦੇ ਵਿੱਚ, ਇੰਟਰਨੈਸ਼ਨਲ ਅਖਬਾਰਾਂ 'ਚ ਪੜ੍ਹੀ ਜਾ ਰਿਹਾ ਪੜ੍ਹੀ ਜਾ ਰਿਹਾ। ਜਿਹੜੀ ਮੇਰੀ ਸਮਝ ਬਣੀ ਹੈ ਸੰਦੀਪ ਜੀ, ਮੇਰੀ ਸਮਝ ਇਹ ਕਹਿੰਦੀ ਹੈ ਕਿ ਭਾਰਤ ਔਰ ਪਾਕਿਸਤਾਨ ਦੇ ਵਿੱਚ ਇੱਕ ਸੰਧੀ ਹੋਈ ਸੀ ਉੱਨੀ ਸੌ ਬਾਨਵੇਂ ਦੇ ਆਸ-ਪਾਸ। ਉਹਦੇ ਮੁਤਾਬਕ ਭਾਰਤ ਨੇ ਪਾਕਿਸਤਾਨ ਨੂੰ ਔਰ ਪਾਕਿਸਤਾਨ ਨੇ ਭਾਰਤ ਨੂੰ ਸੁਰੱਖਿਆ ਦੇ ਮੱਦੇਨਜ਼ਰ ਇਹ ਜਾਣਕਾਰੀਆਂ ਦੇਣੀਆਂ ਸੀ ਕਿ ਸਾਡਾ ਪਰਮਾਣੂ ਪ੍ਰੋਗਰਾਮ ਜਾਂ ਸਾਡੇ ਪਰਮਾਣੂ ਨਾਲ ਜੁੜੇ ਜਿਹੜੇ ਸਾਜ਼ੋ ਸਮਾਨ ਨੇ ਉਹ ਕਿੱਥੇ ਪਏ ਨੇ। ਔਰ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਧੀਆਂ ਹੁੰਦੀਆਂ ਨੇ ਤਾਂ ਕਿ ਕਿਸੇ ਵੀ ਦੋ ਮੁਲਕਾਂ ਦੇ ਵਿੱਚ ਅਗਰ ਜੰਗ ਹੁੰਦੀ ਹੈ ਤੇ ਉਹ ਜੰਗ ਕਨਵੈਨਸ਼ਨਲ ਹੋਵੇ, ਮਤਲਬ ਉਹ ਪਰੰਪਰਿਕ ਜੰਗ ਹੋਵੇ, ਹਥਿਆਰਾਂ ਦੀ, ਫੌਜੀਆਂ ਦੀ ਜੰਗ ਹੋਵੇ, ਉਹਦੇ ਚ ਪਰਮਾਣੂ ਦਾ ਇਸਤੇਮਾਲ ਨਾ ਹੋਵੇ। ਹੁਣ ਇਸ ਵਾਰ ਹੋਇਆ ਕੀ, ਜੋ ਮੈਨੂੰ ਲੱਗਦਾ ਹੈ, ਜੋ ਮੈਂ ਪੂਰੀਆਂ ਰਿਪੋਰਟਾਂ ਪੜ੍ਹੀਆਂ, ਰਿਸਰਚ ਰਿਪੋਰਟਾਂ ਪੜ੍ਹੀਆਂ, ਅਖਬਾਰਾਂ ਪੜ੍ਹੀਆਂ, ਪਾਕਿਸਤਾਨ ਨੇ ਭਾਰਤ ਨੂੰ ਵੀ ਝੂਠ ਬੋਲਿਆ ਔਰ ਜਿਹੜੀ ਦੁਨੀਆ ਦੇ ਪਰਮਾਣੂ ਹਥਿਆਰਾਂ ਨਾਲ ਸੰਬੰਧਿਤ ਐਟੋਮਿਕ ਏਜੰਸੀ ਹੈ ਉਹਨੂੰ ਵੀ ਝੂਠ ਬੋਲਿਆ। ਭਾਰਤ ਨੇ, ਪਾਕਿਸਤਾਨ ਨੇ ਭਾਰਤ ਨੂੰ ਜਿਹੜੀ ਜਾਣਕਾਰੀ ਦਿੱਤੀ ਕਿ ਸਾਡੇ ਐਟੋਮਿਕ ਹਥਿਆਰ ਇੱਥੇ ਇੱਥੇ ਪਏ ਨੇ, ਮੈਨੂੰ ਲੱਗਦਾ ਉਸ ਤੋਂ ਇਲਾਵਾ ਵੀ ਪਾਕਿਸਤਾਨ ਨੇ ਇੱਕ ਦੋ ਥਾਵਾਂ ਤੇ ਆਪਣਾ ਐਟੋਮਿਕ ਪ੍ਰੋਗਰਾਮ ਜਾਰੀ ਰੱਖਿਆ ਜਾਂ ਆਪਣਾ ਹਥਿਆਰ, ਗੋਲੀ ਸਿੱਕਾ ਲੁਕੋ ਕੇ ਰੱਖਿਆ ਜ਼ਮੀਨ ਦੇ ਹੇਠਾਂ। ਔਰ ਉਹ ਕਿਹੜੀ ਜਗ੍ਹਾ ਮੰਨੀ ਜਾ ਰਹੀ ਹੈ? ਉਹ ਜਗ੍ਹਾ ਮੰਨੀ ਜਾ ਰਹੀ ਹੈ ਪਾਕਿਸਤਾਨ ਦੀਆਂ ਕਿਰਾਨਾ ਹਿਲਸ, ਜਿਹੜੀਆਂ ਕਿਰਾਨਾ ਦੀਆਂ ਪਹਾੜੀਆਂ ਨੇ, ਉੱਥੇ ਏਅਰ ਬੇਸ ਹੈ ਇੱਕ। ਇਹ ਜਿਹੜਾ ਇਲਾਕਾ ਹੈ ਜਿਹੜਾ ਇਹ ਸਰਗੋਧਾ ਦੇ ਵਿੱਚ ਹੈ। ਹੁਣ ਉੱਥੇ ਏਅਰ ਬੇਸ ਵੀ ਹੈ। ਹੁਣ ਜਦੋਂ ਪਾਕਿਸਤਾਨ ਨੇ ਤਾਂ ਭਾਰਤ ਨੂੰ ਦੱਸਿਆ ਹੀ ਨਹੀਂ, ਔਰ ਜਦੋਂ ਪਾਕਿਸਤਾਨ ਨੇ ਸਹੀ ਜਗ੍ਹਾ ਨਹੀਂ ਦੱਸੀ ਤੇ ਪਾਕਿਸਤਾਨ ਨੇ ਭਾਰਤ ਦੇ ਸਾਡੇ, ਉਹਨਾਂ ਨੇ ਦੇਖੋ ਬਠਿੰਡਾ ਦੇ ਪਾਸੇ ਅਟੈਕ ਕੀਤਾ ਮਿਜ਼ਾਈਲ, ਉਹਨਾਂ ਨੇ ਆਦਮਪੁਰ, ਪਠਾਨਕੋਟ ਸਾਰੇ ਪਾਸੇ ਨਿਸ਼ਾਨੇ ਬਣਾਏ। ਇੰਡੀਆ ਦੇ ਕਈ ਏਅਰ ਬੇਸ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ।
ਤੇ ਫਿਰ ਭਾਰਤ ਨੇ ਵੀ ਜਵਾਬੀ ਕਾਰਵਾਈ ਕੀਤੀ ਡਿਫੈਂਸ ਦੇ ਵਿੱਚ, ਸੰਦੀਪ ਜੀ। ਤੇ ਭਾਰਤ ਨੇ ਜਦੋਂ ਜਿਹੜੀ ਸਾਡੀ ਕਿਹਾ ਜਾਂਦਾ ਹੈ ਕਿ ਸਾਡੀਆਂ ਬੜੀਆਂ ਤਕੜੀਆਂ ਤਕੜੀਆਂ ਮਿਜ਼ਾਈਲ ਸੀ ਜਿਨੇ ਪਾਕਿਸਤਾਨ ਦੇ ਏਅਰਬੇਸ ਤਬਾਹ ਕੀਤੇ, ਤੇ ਪਾਕਿਸਤਾਨ ਦਾ ਜਿਹੜਾ ਸਰਗੋਧਾ ਵਾਲਾ ਏਅਰਬੇਸ ਹੈ, ਉਹ ਵੀ ਕਹਿੰਦੇ ਬਹੁਤ ਵੱਡੇ ਪੱਧਰ ਤੇ ਨੁਕਸਾਨਿਆ ਗਿਆ। ਹੁਣ ਜਿਹੜੀ ਬਲੈਕਮੇਲਿੰਗ ਦੀ ਗੱਲ ਆਈ, ਜਿੱਥੋਂ ਤੱਕ ਮੇਰੀ ਸਮਝ ਹੈ, ਜਦੋਂ ਸਰਗੋਧਾ ਦੇ ਵਿੱਚ ਏਅਰਬੇਸ ਤੇ ਭਾਰਤ ਦੀਆਂ ਮਿਜ਼ਾਈਲਾਂ ਨੇ ਨਿਸ਼ਾਨਾ ਬਣਾਇਆ, ਕਿਉਂਕਿ ਭਾਰਤ ਨੂੰ ਤਾਂ ਪਤਾ ਨਹੀਂ, ਭਾਰਤ ਨੇ ਤਾਂ ਉਹਨਾਂ ਥਾਵਾਂ ਨੂੰ ਨਿਸ਼ਾਨਾ ਬਣਾਇਆ ਜਿਹੜੀਆਂ ਨਾਨ ਐਟੋਮਿਕ ਹੈ। ਇਹ ਤਾਂ ਪਾਕਿਸਤਾਨ ਦੀ ਕਹਿੰਦੇ ਨੇ ਚੁਸਤੀ ਚਲਾਕੀ ਸੀ ਕਿ ਉਹਨੇ ਬਿਨਾਂ ਦੱਸੇ ਕਈ ਥਾਂ ਤੇ ਇਸ ਤਰ੍ਹਾਂ ਦੇ ਹਥਿਆਰ ਸਟੋਰ ਕੀਤੇ ਨੇ, ਜੋ ਮੈਨੂੰ ਲੱਗਦਾ ਹੈ ਵੱਖ-ਵੱਖ ਰਿਪੋਰਟਾਂ 'ਚੋਂ ਗੱਲ ਆਈ।
ਪਰ ਬਿਲਕੁਲ ਠੀਕ ਹੈ, ਪਰ ਡੱਲਾ ਸਾਹਿਬ, ਅਗਰ ਏਡੀ ਵੱਡੀ ਅਣਗਹਿਲੀ ਜਾਂ ਇੱਕ ਝੂਠ ਬੋਲਣਾ, ਉਹ ਵੀ ਆਪਣੇ ਆਪ ਨਾਲ, ਅਗਰ ਏਡੇ ਵੱਡੇ ਪੱਧਰ ਦੇ ਉੱਤੇ ਆਪਣੇ ਨਾਲ ਆਪਣੇ ਦੇਸ਼ ਵਾਸੀਆਂ ਨਾਲ ਝੂਠ ਬੋਲਿਆ ਤੇ ਬਹੁਤ ਮਾੜੀ ਗੱਲ ਆ, ਵੱਡਾ ਹਾਦਸਾ ਵੀ ਹੋ ਸਕਦਾ ਸੀ।
ਬਹੁਤ ਮਹੱਤਵਪੂਰਨ ਤੁਹਾਡਾ ਸਵਾਲ ਹੈ। ਪਾਕਿਸਤਾਨ ਦੀ ਸਥਿਤੀ ਇਹ ਹੈ ਸੰਦੀਪ ਜੀ ਕਿ ਪਾਕਿਸਤਾਨ ਖੁਦ ਅਸਲੇ ਦੇ ਢੇਰ ਤੇ ਬੈਠਾ ਹੈ। ਪਾਕਿਸਤਾਨ ਨੇ ਜਿਹੜਾ ਬਲੈਕਮੇਲ ਭਾਰਤ ਕਹਿ ਰਿਹਾ ਨਾ ਵੀ, ਮੈਨੂੰ ਕੀ ਲੱਗਦਾ ਕਿ ਜਦੋਂ ਪਾਕਿਸਤਾਨ ਨੇ ਦੇਖਿਆ ਵੀ ਜਿਹੜੀ ਏਅਰਬੇਸ ਹੈ ਸਰਗੋਧਾ ਦੀ, ਉਹਦੇ ਤੇ ਵੀ ਬਹੁਤ ਵੱਡਾ ਭਾਰਤ ਨੇ ਅਟੈਕ ਕਰਤਾ, ਉਹਨਾਂ ਦੀ ਸਿੱਟੀ ਬਿੱਟੀ ਗੁੱਲ ਹੋ ਗਈ ਸੰਦੀਪ ਜੀ, ਕਿਉਂਕਿ ਉਹਨਾਂ ਨੇ ਜਾਣਕਾਰੀਆਂ ਨੇ ਕਿ ਉੱਥੇ ਲੁਕੋ ਕੇ ਰੱਖਿਆ ਪਰਮਾਣੂ, ਆਪਣਾ ਪਰਮਾਣੂ ਦਾ ਸਾਜੋ ਸਮਾਨ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਭਾਰਤ ਨੂੰ ਤਾਂ ਅਸੀਂ ਇਹ ਜਾਣਕਾਰੀ ਨਹੀਂ ਦਿੱਤੀ, ਵੀ ਜੇ ਕਿਤੇ ਹਮਲਾ ਭਾਰਤ ਨੇ ਵਧਾਤੇ ਹਮਲੇ ਤੇ ਸਾਡਾ ਤਾਂ ਮੁਲਕ ਬਰਬਾਦ ਹੋ ਜੂ। ਉਹ ਧਮਕੀਆਂ ਤਾਂ ਭਾਰਤ ਨੂੰ ਦਿੰਦੇ ਸੀ ਉਹਨਾਂ ਦੇ ਮੰਤਰੀ, ਬੜੇ ਇੱਕ ਦੋ ਅਣਸਿਆਣੇ ਮੰਤਰੀ ਸੀ, ਬੇਵਕੂਫ ਕਹਿ ਦਿੰਨਾ। ਔਰ ਉਦੋਂ ਭਾਰਤ ਨੇ, ਪਾਕਿਸਤਾਨ ਨੇ ਜੋ ਪਤਾ ਲੱਗਿਆ, ਪਾਕਿਸਤਾਨ ਦੀ ਲੀਡਰਸ਼ਿਪ ਅਮਰੀਕਾ ਅੱਗੇ ਰੋਈ ਪਈ। ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ, ਮੈਨੂੰ ਲੱਗਦਾ ਹੈ ਡੋਨਲਡ ਟਰੰਪ ਨੂੰ ਉਹਨਾਂ ਨੇ ਗੱਲ ਦੱਸਤੀ ਹੋਣੀ ਹੈ, ਕਿਉਂਕਿ ਡੋਨਲਡ ਟਰੰਪ ਨੇ ਕਿਹਾ ਹੋਣਾ ਵੀ ਮੈਨੂੰ ਸੱਚੀ ਗੱਲ ਦੱਸੋ। ਡੋਨਲਡ ਟਰੰਪ ਸਾਰੀ ਰਾਤ ਗੱਲਬਾਤ ਕਰਦਾ ਰਿਹਾ, ਉਹਨਾਂ ਨੇ ਟਵੀਟ ਕੀਤਾ, ਉਹਨਾਂ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ, ਵੀ ਡੀ ਵੈਂਸ ਨੇ ਗੱਲਾਂ ਕੀਤੀਆਂ ਭਾਰਤ ਨਾਲ ਵੀ। ਫਿਰ ਮੈਨੂੰ ਲੱਗਦਾ ਪਾਕਿਸਤਾਨ ਨੇ ਅਮਰੀਕਾ ਨੂੰ ਫਿਰ ਇਹ ਗੱਲ ਦੱਸੀ ਕਿ ਅਸੀਂ ਭਾਰਤ ਨੂੰ ਝੂਠ ਬੋਲਿਆ ਸੀ ਤੇ ਅਸੀਂ ਤਾਂ ਹਮਲੇ ਦਾ ਸ਼ਿਕਾਰ ਹੋ ਗਏ, ਜੇ ਕਿਤੇ ਇੱਧਰ ਹਮਲਾ ਵੱਧ ਗਿਆ, ਇਹਨੂੰ ਹੁਣੀ ਰੁਕਵਾਓ, ਜੇ ਹਮਲਾ ਵੱਧ ਗਿਆ ਅਸੀਂ ਸਾਰੇ ਬਰਬਾਦ ਹੋ ਜਾਵਾਂਗੇ, ਮਤਲਬ ਪਾਕਿਸਤਾਨ ਬਰਬਾਦ ਹੋ ਜੂ।
ਪਰ ਅੱਛਾ ਡੱਲਾ ਸਾਹਿਬ, ਹੁਣ ਜਦੋਂ ਅਗਰ ਐਦਾਂ ਹੋਇਆ ਤੇ ਫਿਰ ਅਮਰੀਕਾ ਕੋਈ ਕਾਰਵਾਈ ਕਰ ਸਕਦਾ? ਇਹਨਾਂ ਦੇ ਜਿਹੜੇ ਨਿਊਕਲੀਅਰ ਵੈਪਨ ਹੈ, ਇਹਨਾਂ ਕੋਲੋਂ ਵਿਡਰਾਅ ਵੀ ਕੀਤੇ ਜਾ ਸਕਦੇ, ਵਾਪਸ ਵੀ ਲਏ ਜਾ ਸਕਦੇ ਇਸ ਸਥਿਤੀ 'ਚ?
ਨਹੀਂ, ਮੈਂ ਮੈਂ ਉਹਦੇ ਤੇ ਵੀ ਆਉਣਾ ਸੰਦੀਪ ਜੀ, ਜਿਹੜਾ ਇਹਦੇ ਚ ਵਿਸ਼ਾ ਕੀ ਹੋਇਆ, ਅਮਰੀਕਾ ਨੇ ਇਹਦੀ ਸੀਰੀਅਸਨੈਸ ਦੇਖੀ। ਅਮਰੀਕਾ ਨੇ ਦੇਖਿਆ ਵੀ ਜਿਹੜੀ ਗੱਲ ਪਾਕਿਸਤਾਨ ਦੱਸ ਰਿਹਾ ਹੈ ਇਹ ਤਾਂ ਸੱਚਮੁੱਚ ਬਹੁਤ ਜ਼ਿਆਦਾ ਚਿੰਤਾ ਵਾਲੀ ਗੱਲ ਹੈ, ਜੋ ਮੈਂ ਅਨੁਮਾਨ ਬਣਾ ਰਿਹਾ।
ਇਸੇ ਕਰਕੇ ਅਮਰੀਕਾ ਨੇ ਭਾਰਤ ਨੂੰ ਦੱਸਿਆ ਕਿ ਤੁਸੀਂ ਆਪਣੇ ਹਮਲੇ ਰੋਕੋ। ਉਹ ਤੁਹਾਨੂੰ ਫੋਨ ਕਰਦਾ, ਉਹਨਾਂ ਦਾ ਜਿਹੜਾ Director General of Military Operation ਹੈ, ਵੀ ਪਾਕਿਸਤਾਨ ਉਸ ਸਥਿਤੀ 'ਚ ਨਹੀਂ ਹੈ ਕਿ ਤੁਹਾਡੇ ਨਾਲ ਲੜ ਸਕੇ, ਉਹ ਤੁਹਾਨੂੰ ਫੋਨ ਕਰਨਗੇ ਤੇ ਤੁਸੀਂ ਤੁਰੰਤ ਸੀਜ਼ ਫਾਇਰ ਕਰੋ, ਉੱਥੇ ਸਥਿਤੀ ਹੈ। ਹੋ ਸਕਦਾ ਹੈ ਪਾਕਿਸਤਾਨ ਨੇ ਜੋ ਅਮਰੀਕਾ ਨੂੰ ਦੱਸਿਆ, ਅਮਰੀਕਾ ਨੇ ਉਹ ਸਾਰੀ ਗੱਲ ਭਾਰਤ ਨੂੰ ਦੱਸੀ ਹੋਵੇ। ਅਮਰੀਕਾ ਨੇ ਕੀ ਦੱਸਿਆ ਹੋਣਾ? ਅਮਰੀਕਾ ਨੇ ਦੱਸਿਆ ਹੋਣਾ ਵੀ ਪਾਕਿਸਤਾਨ ਨੇ ਗਲਤ ਤਰੀਕੇ ਨਾਲ ਬਿਨਾਂ ਜਾਣਕਾਰੀ ਸਾਂਝੀ ਕੀਤੀ ਕਿਤੇ ਨਾ ਕਿਤੇ ਪਰਮਾਣੂ ਅਸਲੇ ਲੁਕੋ ਰੱਖੇ ਨੇ, ਔਰ ਅਗਰ ਤੁਸੀਂ ਹਮਲਾ ਕੀਤਾ ਤੇ ਇਹ ਨਾ ਹੋਵੇ ਪਾਕਿਸਤਾਨ ਬਰਬਾਦ ਹੋ ਜਾਏ। ਤੇ ਪਾਕਿਸਤਾਨ ਵੀ, ਤੁਹਾਨੂੰ ਕੀ ਲੱਗਦਾ, ਉਹਨਾਂ ਦਾ ਬਿਲਾਲ ਤਾਂ ਕਹਿੰਦਾ ਸੀ ਅਗਰ ਪਾਣੀ ਦਾ ਸਮਝੌਤਾ, ਪਾਣੀ ਨਾ ਛੱਡਿਆ ਗਿਆ, ਅਗਰ ਪਾਕਿਸਤਾਨ ਵੱਲ ਮੂੰਹ ਕੀਤਾ ਗਿਆ ਤੇ ਖੂਨ ਦੇ ਦਰਿਆ ਵਹਿਣਗੇ। ਉਹ ਤਾਂ ਵੱਡੇ ਵੱਡੇ ਲਲਕਾਰੇ ਛੱਡ ਉਹਨਾਂ ਦੇ ਉਹ ਮੰਤਰੀ ਜਿਹੜੇ ਕਹਿੰਦੇ ਸੀ ਪੌਣੇ ਪੌਣੇ
ਨਹੀਂ, ਅੱਜ ਪਾਣੀ ਨੂੰ ਲੈ ਕੇ ਵੀ ਅੱਜ ਅੱਜ ਡੱਲਾ ਅੱਜ ਡੱਲਾ ਸਾਹਿਬ ਪਾਣੀ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਬੇਨਤੀ ਪੱਤਰ ਭਾਰਤ ਨੂੰ ਲਿਖਿਆ।
ਜੀ ਮੈਂ ਆਉਣਾ, ਮੈਂ ਉਹਦੇ ਤੇ ਵੀ ਆਉਣਾ। ਉਹ ਤਾਂ ਪੌਣੇ ਪੌਣੇ ਕਿਲੋ ਦੇ ਐਟੋਮਿਕ ਬੰਬਾਂ ਦੀਆਂ ਧਮਕੀਆਂ ਦਿੰਦੇ ਸੀ, ਤੁਹਾਨੂੰ ਯਾਦ ਹੈ, ਉਹਨਾਂ ਦੇ ਸਿਰਫਿਰੇ ਮੰਤਰੀ। ਫਿਰ ਉਹ ਕਿਉਂ ਫੋਨ ਕਰ ਰਿਹਾ ਸੀ ਸਾਡੇ ਡੀਜੀਓ ਨੂੰ ਵੀ ਅਸੀਂ ਯੁੱਧਬੰਦੀ ਚਾਹੁੰਦੇ ਹਾਂ ਜੀ? ਉਹਨਾਂ ਨੇ ਸਾਡਾ ਬੀਐਸਐਫ ਦਾ ਜਵਾਨ ਵੀ ਛੱਡਤਾ, ਕੱਲ ਉਹਨਾਂ ਨੇ ਉਹ ਵੀ ਵਾਪਸ ਭੇਜਤਾ।
ਅੱਜ ਛੱਡਤਾ।
ਪਾਕਿਸਤਾਨ ਨੇ ਤਾਂ ਕਦੀ ਸਾਡੇ ਜੰਗੀ ਕੈਦੀ ਛੱਡੇ ਹੀ ਨਹੀਂ ਪੁਰਾਣੇ। ਇਹਦਾ ਮਤਲਬ ਹੈ ਅਗਰ ਪਾਕਿਸਤਾਨ ਇੰਨਾ ਜ਼ਿਆਦਾ ਡਿਫੈਂਸਿਵ ਹੋ ਗਿਆ ਸੰਦੀਪ ਜੀ, ਉਹਦਾ ਕਾਰਨ ਸਮਝੋ। ਜਿਹੜੀਆਂ ਗੱਲਾਂ ਇੰਟਰਨੈਸ਼ਨਲ ਮੀਡੀਆ 'ਚ ਵੀ ਆ ਰਹੀਆਂ ਨੇ, ਜਿਹੜੀ ਜਿਹੜੀ ਪੂਰੇ ਦੁਨੀਆ ਦੇ ਵਿੱਚ ਐਟੋਮਿਕ ਏਜੰਸੀ ਹੈ, ਉਹਨਾਂ ਦੇ ਐਕਸਪਰਟ ਪਾਕਿਸਤਾਨ ਪਹੁੰਚੇ। ਅਮਰੀਕਾ ਦਾ ਇੱਕ ਡਿਫੈਂਸ ਦਾ ਜਿਹੜਾ ਪਰਮਾਣੂ ਨਾਲ ਜੁੜੀ ਸੁਰੱਖਿਆ ਨੂੰ ਲੈ ਕੇ ਇੱਕ ਜਹਾਜ਼ ਹੈ, ਕਹਿੰਦੇ ਉਹ ਪੱਕਾ ਵੀ ਪਾਕਿਸਤਾਨ ਨੂੰ ਦਿੱਤਾ ਹੋ ਸਕਦਾ ਹੈ ਅਮਰੀਕਾ ਦਾ, ਉਹ ਉੱਥੇ ਪਹੁੰਚਿਆ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਨਾ ਹੋਵੇ। ਔਰ ਜਿਹੜੀ ਗੱਲ ਆ ਰਹੀ ਹੈ ਕਿ ਰੇਡੀਏਸ਼ਨ ਲੀਕ ਹੋਈ ਹੈ, ਪਾਕਿਸਤਾਨ ਦੇ ਸਰਗੋਧਾ ਏਅਰ ਬੇਸ ਦੇ ਆਲੇ ਦੁਆਲੇ ਜਿਹੜੇ ਲੋਕ ਰਹਿੰਦੇ ਨੇ ਨੇੜੇ ਤੇੜੇ, ਉਹਨਾਂ ਨੇ ਟਵੀਟ ਕੀਤੇ, ਕਈ ਇੰਟਰਨੈਸ਼ਨਲ ਅਖਬਾਰਾਂ 'ਚ ਖਬਰਾਂ ਆਈਆਂ ਕਿ ਉੱਥੋਂ ਫੌਜ ਨੇ ਆਲੇ ਦੁਆਲੇ ਤੋਂ ਲੋਕਾਂ ਨੂੰ ਦੂਰ ਜਾਣ ਲਈ ਕਹਿਤਾ, ਪਿੰਡ ਖਾਲੀ ਕਰਾਤੇ, ਕਿਉਂਕਿ ਪਾਕਿਸਤਾਨ ਦੀ ਆਰਮੀ ਨੂੰ ਖਤਰਾ ਖੜਾ ਹੋ ਗਿਆ ਵੀ ਕਿਤੇ ਅਗਰ ਇਹ ਜੰਗ ਨਾ ਰੁਕੀ, ਅਸੀਂ ਤਾਂ ਝੂਠ ਬੋਲੀ ਬੈਠੇ ਹਾਂ ਇੰਡੀਆ ਨੂੰ ਤੇ ਪੂਰੀ ਦੁਨੀਆ ਨੂੰ। ਜਿਹੜੇ ਤੁਹਾਡੇ ਐਟੋਮਿਕ ਹਥਿਆਰ ਹੁੰਦੇ ਨੇ ਨਾ ਜੀ, ਉਹ ਸਿਰਫ ਇੱਕ ਤੁਹਾਡੀ ਤਾਕਤ ਦਾ ਸਿੰਬਲ ਹੁੰਦੇ ਨੇ, ਉਹ ਚੰਗੇ ਕੰਮਾਂ ਲਈ ਵਰਤੇ ਜਾਣ ਲਈ ਹੁੰਦੇ ਨੇ, ਯੁੱਧਾਂ ਲਈ ਨਹੀਂ ਹੁੰਦੇ। ਉਹਨਾਂ ਦੀ ਜਾਣਕਾਰੀ ਝੂਠੀ ਨਹੀਂ ਦੇਣੀ ਹੁੰਦੀ, ਕਿਉਂਕਿ ਅਗਰ ਸੱਚੀ ਜਾਣਕਾਰੀ ਦਓਗੇ, ਕੋਈ ਦੂਸਰਾ ਮੁਲਕ ਕਾਨੂੰਨ ਮੁਤਾਬਕ, ਸੰਧੀਆਂ ਮੁਤਾਬਕ ਉਸ ਜਗ੍ਹਾ ਤੇ ਹਮਲਾ ਨਹੀਂ ਕਰ ਸਕਦਾ, ਅੰਤਰਰਾਸ਼ਟਰੀ ਪਾਬੰਦੀਆਂ ਲੱਗ ਜਾਂਦੀਆਂ ਨੇ ਸੰਦੀਪ ਜੀ। ਅਗਰ ਪਾਕਿਸਤਾਨ ਰੂਲ ਤੋੜੂਗਾ, ਹੁਣ ਤਾਂ ਇੰਟਰਨੈਸ਼ਨਲ ਮੋਨਿਟਰੀ ਫੰਡ ਤੋਂ ਉਹਨੂੰ ਪੈਸੇ ਮਿਲ ਗਏ, ਮੁੜ ਕੇ ਨਹੀਂ ਮਿਲਣੇ।
ਇਸ ਕਰਕੇ ਉਹ ਪਾਕਿਸਤਾਨ ਦੇ ਝੂਠ ਨੇ ਜਿਹਦੇ ਕਰਕੇ ਉਹ ਡਰ ਗਿਆ। ਉਹਨੇ ਅਮਰੀਕਾ ਅੱਗੇ ਹੱਥ ਪੈਰ ਜੋੜੇ ਵੀ ਸਾਡੀ ਜਾਨ ਛੁਡਾਓ ਟਰੰਪ ਸਾਹਿਬ। ਔਰ ਟਰੰਪ ਨੇ ਇਹ ਸਾਰੀ ਗੱਲ ਇੰਡੀਆ ਨੂੰ ਦੱਸੀ ਕਿ ਉਹਨਾਂ ਦੇ ਪਰਮਾਣੂ ਦੀ ਸਥਿਤੀ ਇਹੋ ਜਿਹੀ ਨਹੀਂ, ਤੁਸੀਂ ਨਾ ਉਹਨਾਂ ਤੇ ਅਟੈਕ ਕਰੋ, ਰੁਕੋ। ਪਾਕਿਸਤਾਨ ਨੇ ਆਪਣਾ ਨੁਕਸਾਨ ਆਪਣੀਆਂ ਬੇਵਕੂਫੀਆਂ ਨਾਲ ਕਰ ਲੈਣਾ ਸੀ, ਜਿਸ ਤਰ੍ਹਾਂ ਦੀ ਐਸਟੀਮੇਟ, ਅਨੁਮਾਨ ਲੱਗ ਕੇ ਆ ਰਹੇ ਨੇ। ਇਸੇ ਕਰਕੇ ਭਾਰਤ ਦੀ ਜਿਹੜੀ ਡਿਫੈਂਸ ਲਾਈਨ ਹੈ ਬੜੀ ਤਕੜੀ ਹੈ ਔਰ ਬ੍ਰਹਮੋਸ ਮਿਜ਼ਾਈਲ ਦਾ ਜ਼ਿਕਰ ਕੀਤਾ ਜਾ ਰਿਹਾ, ਜਿਹੜੀ ਜ਼ਮੀਨ ਦੇ ਅੰਦਰ ਤੱਕ ਮਾਰ ਕਰ ਦਿੰਦੀ ਹੈ। ਉਹ ਡਰ ਗਏ। ਉਹ ਐਵੇਂ ਨਹੀਂ ਪਾਕਿਸਤਾਨ ਦੇ ਡੀਜੀ ਨੇ ਫੋਨ ਕਰਤਾ ਵੀ ਹੁਣੀ ਬੰਦ ਕਰ ਦਿਓ ਜੀ ਸੀਜ਼ ਫਾਇਰ, ਵੀ ਅਸੀਂ ਵੱਡੀ ਜੰਗ ਨਹੀਂ ਕਰਨੀ। ਸੰਦੀਪ ਜੀ, ਇਹ ਇੱਕ ਬਹੁਤ ਵੱਡਾ, ਮੈਨੂੰ ਲੱਗਦਾ ਦੁਨੀਆ ਦੀਆਂ ਸਾਰੀਆਂ ਐਟੋਮਿਕ ਤਾਕਤਾਂ ਨੂੰ, ਐਟੋਮਿਕ ਏਜੰਸੀ ਨੂੰ ਪਾਕਿਸਤਾਨ ਦੇ ਵਿੱਚ ਵਿਜ਼ਿਟ ਕਰਨਾ ਚਾਹੀਦਾ ਔਰ ਉਹਨਾਂ ਦੇ ਜਿਹੜੇ ਐਟੋਮਿਕ ਪ੍ਰੋਗਰਾਮ ਹੈ ਉਹਨੂੰ ਰਿਵਿਊ ਕਰਨਾ ਚਾਹੀਦਾ ਵੀ ਕੀ ਇਹ ਇੰਟਰਨੈਸ਼ਨਲ ਕਮਿਊਨਿਟੀ ਨੂੰ ਗਲਤ ਜਾਣਕਾਰੀ ਤਾਂ ਨਹੀਂ ਦਿੱਤੀ ਜਾ ਰਹੀ। ਇਹ ਬੜਾ ਜ਼ਰੂਰੀ ਹੋ ਗਿਆ ਇੰਟਰਨੈਸ਼ਨਲ ਕਮਿਊਨਿਟੀ ਲਈ। ਮੈਂ ਨਹੀਂ ਕਹਿੰਦਾ ਵੀ ਰੇਡੀਏਸ਼ਨ ਹੋਈ ਜਾਂ ਨਹੀਂ ਹੋਈ, ਸਰਗੋਧਾ ਏਅਰਬੇਸ ਦੇ ਹੇਠਾਂ ਪਰਮਾਣੂ ਪਿਆ ਸੀ ਜਾਂ ਨਹੀਂ, ਪਰ ਮੀਡੀਆ ਰਿਪੋਰਟਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਤੇ ਜਦੋਂ ਭਾਰਤ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਅਸੀਂ ਪਰਮਾਣੂ ਬਲੈਕਮੇਲਿੰਗ ਨਹੀਂ ਮੰਨਾਂਗੇ, ਇਹਦਾ ਮਤਲਬ ਹੈ ਪਾਕਿਸਤਾਨ ਨੇ ਵਾਇਆ ਅਮਰੀਕਾ ਭਾਰਤ ਨੂੰ ਇਹ ਡਰ ਦਿਖਾਇਆ ਕਿ ਤੁਸੀਂ ਹਮਲਾ ਨਾ ਕਰੋ, ਅਸੀਂ ਬਰਬਾਦ ਹੋ ਜਾਵਾਂਗੇ। ਇਸੇ ਕਰਕੇ ਭਾਰਤ ਇੱਕੋ ਦਮ, ਭਾਰਤ ਨੇ ਵੀ ਇਹ ਗੱਲ ਮੰਨ ਲਈ, ਨਹੀਂ ਤਾਂ ਪਾਕਿਸਤਾਨ, ਭਾਰਤ ਦਾ ਤਾਂ ਨਾਅਰਾ ਸੀ ਕਿ ਅਸੀਂ ਪੀਓਕੇ ਤੱਕ ਹੁਣ ਵਾਪਸ ਲਵਾਂਗੇ, ਅਸੀਂ ਖਤਮ ਕਰਾਂਗੇ ਉੱਥੇ ਸਾਰਾ ਕੁਝ। ਭਾਰਤ ਸਰਕਾਰ ਨੇ ਸਮਝੌਤਾ ਦੁਨੀਆ ਦੇ ਹਿੱਤ 'ਚ ਹੀ ਕੀਤਾ ਜੋ ਮੈਨੂੰ ਲੱਗਦਾ ਹੈ, ਨਹੀਂ ਤਾਂ ਨਰਿੰਦਰ ਮੋਦੀ ਐਡੀ ਛੇਤੀ ਸ਼ਾਂਤ ਹੋਣ ਵਾਲਾ ਵਿਅਕਤੀ ਨਹੀਂ ਜਦੋਂ ਪਾਕਿਸਤਾਨ ਨੇ ਐਡੇ ਵੱਡੀ ਅੱਤਵਾਦੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ ਸਾਡੇ, ਔਰ ਉਹਨਾਂ ਨੇ ਫੌਜੀ ਵੀ ਸਾਡਾ ਛੱਡਿਆ। ਔਰ ਤੁਸੀਂ ਵੇਖੋ, ਪਾਕਿਸਤਾਨ ਨੇ ਸੀਜ਼ ਫਾਇਰ ਸਿੰਧੂ ਸਮਝੌਤਾ, ਸਿੰਧੂ ਪਾਣੀ ਦੇ ਸਮਝੌਤੇ ਤੇ ਗੱਲਬਾਤ ਕੀਤੇ ਬਿਨਾਂ ਕੀਤਾ। ਤੁਸੀਂ ਮੰਨਦੇ ਹੋ? ਇਹਦਾ ਮਤਲਬ ਹੈ ਉਹਨਾਂ ਨੂੰ ਆਪਣਾ ਖਤਰਾ ਪੈ ਗਿਆ ਬਹੁਤ ਵੱਡਾ ਵੀ ਜੇ ਅਸੀਂ ਹੁਣ ਪਿੱਛੇ ਨਾ ਹਟੇ ਤੇ ਅਸੀਂ ਆਪਣੇ ਆਪ ਨੂੰ ਆਪ ਹੀ ਬਰਬਾਦ ਕਰ ਲੈਣਾ ਪਾਕਿਸਤਾਨ ਨੇ। ਉਹਨਾਂ ਨੇ, ਤੁਸੀਂ ਦੱਸੋ, ਜਦੋਂ ਸੀਜ਼ ਫਾਇਰ ਦੀ ਗੱਲ ਹੋਈ ਕਿਤੇ ਸਿੰਧੂ ਸਮਝੌਤੇ ਦੀ ਗੱਲ ਆਈ? ਹੁਣ ਚਿੱਠੀ ਆਈ ਆ ਸਿੱਧੂ ਸਮਝੌ ਸਿੰਧੂ ਸਮਝੌਤੇ ਦੀ, ਕਹਿੰਦੇ ਹੁਣ ਉੱਥੋਂ ਦੇ ਵਿਦੇਸ਼ ਸਕੱਤਰ ਨੇ ਚਿੱਠੀ ਲਿਖੀ ਹੈ। ਔਰ ਜਿੱਥੋਂ ਤੱਕ ਗੱਲ ਰਹੀ ਅਮਰੀਕਾ ਦੀ, ਡੋਨਲਡ ਟਰੰਪ ਨੇ ਇੰਡੀਆ ਨੂੰ ਬੇਨਤੀ ਕੀਤੀ ਹੋਣੀ ਹੈ। ਹੁਣ ਡੋਨਲਡ ਟਰੰਪ ਕਹਿ ਰਿਹਾ ਕਿ ਮੈਂ ਬੰਦ ਕਰਾਤਾ। ਚਲੋ, ਹਰ ਪੋਲੀਟੀਕਲ ਲੀਡਰ ਹੈ ਜਿਹੜਾ ਸੰਦੀਪ ਜੀ, ਉਹ ਪੋਲੀਟੀਕਲ ਸਕੋਰ ਲੈਣ ਦੀ ਕੋਸ਼ਿਸ਼ ਕਰਦਾ ਹੈ, ਉਹ ਸਿਆਸੀ ਸਕੋਰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਹੁਣ ਪਾਕਿਸਤਾਨ ਦੇ ਜਿਹੜਾ ਜਲ ਸਰੋਤ ਮਹਿਕਮਾ ਹੈ, ਉਹਦੇ ਸਕੱਤਰ ਦੀ ਚਿੱਠੀ ਆਈ ਭਾਰਤ ਸਰਕਾਰ ਨੂੰ। ਹੁਣ ਉਹ ਕਹਿੰਦੇ ਨੇ ਵੀ ਸਿੰਧੂ ਸਮਝੌਤੇ ਨੂੰ ਇਹਨੂੰ ਉਵੇਂ ਹੀ ਰਹਿਣ ਦਿੱਤਾ ਜਾਵੇ, ਸਟੇਟਸ ਕੋ ਇਹਦੇ ਤੇ ਭਾਰਤ ਬਣਾਵੇ। ਉਹਨਾਂ ਨੇ ਤਕਨੀਕੀ ਗੱਲਾਂ ਵੀ ਦੱਸੀਆਂ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਇਦਾਂ ਨਹੀਂ ਹੋ ਸਕਦਾ, ਜਦਕਿ ਭਾਰਤ ਸਰਕਾਰ ਪਹਿਲਾਂ ਵੀ ਲੀਗਲ ਨੋਟਿਸ ਭੇਜ ਚੁੱਕੀ ਹੈ। ਭਾਰਤ ਸਰਕਾਰ ਨੇ ਸੰਦੀਪ ਜੀ ਪਹਿਲਾਂ ਵੀ ਕਿਹਾ ਕਿ ਇਹ ਸਾਰੇ ਸਮਝੌਤੇ ਇਹਨਾਂ ਸ਼ਰਤਾਂ ਤੇ ਹੋਏ ਸੀ ਕਿ ਦੋਵੇਂ ਮੁਲਕ ਇੱਕ ਦੂਜੇ ਦੇ ਪਾਸੇ ਅਸ਼ਾਂਤੀ ਪੈਦਾ ਨਹੀਂ ਕਰਨਗੇ, ਇੱਕ ਦੂਜੇ ਦੀ ਤਰੱਕੀ ਦਾ ਹਿੱਸਾ ਬਣਨਗੇ, ਡਿਸਟਰਬ ਨਹੀਂ ਕਰਨਗੇ। ਪਰ ਪਾਕਿਸਤਾਨ ਵਾਲੇ ਪਾਸਿਓਂ ਇਹ ਸਾਰੇ ਸਮਝੌਤੇ ਤੋੜੇ ਜਾਂਦੇ ਰਹੇ ਆ। ਸ਼ਿਮਲਾ ਸਮਝੌਤਾ ਉਹਨਾਂ ਨੇ ਤੋੜਤਾ, ਉਹਨਾਂ ਨੇ ਇਹ ਸਾਰੇ ਸਮਝੌਤੇ ਤੋੜੇ ਨੇ, ਜਿਹਦੇ ਕਰਕੇ ਸਥਿਤੀਆਂ ਨੇ ਸੰਦੀਪ ਜੀ ਇਹ ਬਹੁਤ ਜ਼ਿਆਦਾ ਚਿੰਤਾਜਨਕ ਬਣੀਆਂ। ਹੁਣ ਜਿਹੜੀ ਪਾਣੀਆਂ ਦੀ ਗੱਲ ਹੈ, ਪਿੱਛੇ ਜੇ ਕਿਹਾ ਜਾ ਰਿਹਾ ਸੀ ਕਿ ਪਾਣੀ ਬਹੁਤ ਜ਼ਿਆਦਾ ਡੈਮ 'ਚ ਹੋ ਗਿਆ ਸੀ ਤੇ ਇੱਕ ਤਰੀਕੇ ਨਾਲ ਭਾਰਤ ਵੱਲੋਂ ਡੈਮ ਡੈਮ ਦੇ ਗੇਟ ਖੋਲ੍ਹ ਦਿੱਤੇ ਗਏ, ਜਿਹਦੇ ਨਾਲ ਬਹੁਤ ਵੱਡੇ ਪੱਧਰ ਤੇ ਪਾਣੀ ਪਾਕਿਸਤਾਨ ਵਾਲੇ ਪਾਸੇ ਗਿਆ। ਪਰ ਮੇਰਾ ਇਹ ਮੰਨਣਾ ਹੈ ਕਿ ਪਾਕਿਸਤਾਨ ਨੂੰ ਆਪਣਾ ਰਵੱਈਆ ਭਾਰਤ ਦੇ ਪ੍ਰਤੀ ਬਦਲਣਾ ਪਊਗਾ, ਜਿਵੇਂ ਉਹਨਾਂ ਨੇ ਪਹਿਲ ਕੀਤੀ ਹੈ। ਜਿਹੜਾ ਸਾਡਾ ਬੀਐਸਐਫ ਦਾ ਜਵਾਨ ਹੈ ਉਹਨੂੰ ਛੱਡ ਦਿੱਤਾ ਹੈ, ਜਿਹੜਾ ਅਠਾਰਾਂ ਉੱਨੀ ਦਿਨਾਂ ਤੋਂ ਉਹਨਾਂ ਦੀ ਕਸਟਡੀ 'ਚ ਸੀ, ਜਿਹੜਾ ਫਿਰੋਜ਼ਪੁਰ ਦੇ ਵਿੱਚ ਜਿਹੜੀ ਜਿਹੜੀ ਲਾਈਨ ਆਫ ਕੰਟਰੋਲ ਹੈ ਉੱਥੇ ਖੇਤ ਖੇਤੀ ਵਾਲੇ ਪਾਸੇ ਖੜਾ ਸੀ ਤੇ ਉਹ ਗਲਤੀ ਨਾਲ ਮਾੜਾ ਜਿਹਾ ਉਹਨਾਂ ਦੀ ਹੱਦ 'ਚ ਗਿਆ ਤੇ ਉਹਨਾਂ ਨੇ ਉਹਨੂੰ ਕਾਬੂ ਕਰ ਲਿਆ, ਫੜ ਲਿਆ। ਉਹਨੂੰ ਛੱਡਣ ਦਾ ਮਤਲਬ ਕੀ ਹੈ? ਪਾਕਿਸਤਾਨ ਇਹ ਸੁਨੇਹਾ ਦੇ ਰਿਹਾ ਵੀ ਅਸੀਂ ਹੁਣ ਤੁਹਾਡੇ ਨਾਲ ਹੋਰ ਜੰਗ ਨਹੀਂ ਕਰਨਾ ਚਾਹੁੰਦੇ, ਅਸੀਂ ਉਸ ਸਥਿਤੀ 'ਚ ਨਹੀਂ ਆ। ਔਰ ਪਾਕਿਸਤਾਨ ਦੇ ਵਿੱਚ ਇੰਟਰਨੈਸ਼ਨਲ ਏਜੰਸੀਆਂ ਆ ਚੁੱਕੀਆਂ ਹੋਣਗੀਆਂ ਐਟੋਮਿਕ ਦੇ ਸੰਬੰਧ ਦੇ ਵਿੱਚ, ਇਹ ਪਾਕਿਸਤਾਨ ਦੱਸ ਨਹੀਂ ਰਿਹਾ। ਔਰ ਚੰਗੀ ਗੱਲ ਹੈ ਅਗਰ ਆ ਗਈਆਂ। ਅਗਰ ਕਿਸੇ ਤਰ੍ਹਾਂ ਦਾ ਕੋਈ ਰੇਡੀਏਸ਼ਨ ਲੀਕ ਦਾ ਖਤਰਾ ਹੈ, ਉਹਨੂੰ ਸਾਂਭਿਆ ਜਾਣਾ ਚਾਹੀਦਾ ਹੈ। ਭਵਿੱਖ 'ਚ ਕੋਈ ਇਹੋ ਜਿਹੀ ਬੇਵਕੂਫੀ ਨਾ ਕਰਨ ਉੱਥੋਂ ਦੇ ਫੌਜੀ ਜਾਂ ਉੱਥੋਂ ਦੀ ਸੈਨਾ ਜਾਂ ਉੱਥੋਂ ਦੀ ਸਰਕਾਰ, ਉਹਨੂੰ ਸਮਝਾਇਆ ਜਾਣਾ ਚਾਹੀਦਾ ਹੈ। ਡੋਨਲਡ ਟਰੰਪ ਦੀ ਭੂਮਿਕਾ ਇੱਥੇ ਕੀ ਹੋਣੀ ਚਾਹੀਦੀ ਹੈ? ਦੇਖੋ, ਤੁਸੀਂ ਇੱਕ ਗੱਲ ਦੇਖੋ ਸੰਦੀਪ ਜੀ, ਡੋਨਲਡ ਟਰੰਪ ਆਪਣਾ ਸਿਆਸੀ ਸਕੋਰ ਕਰ ਰਿਹਾ ਹੈ। ਅਸੀਂ ਪੰਜਾਬੀ ਖੁਸ਼ ਹਾਂ ਵੀ ਚਲੋ ਜੰਗ ਰੁਕੀ, ਪਰ ਡੋਨਲਡ ਟਰੰਪ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਭ ਤੋਂ ਵੱਡਾ ਵਿਸ਼ਵ ਗੁਰੂ ਮੈਂ ਆ। ਡੋਨਲਡ ਟਰੰਪ ਆਪਣੇ ਆਪ ਨੂੰ ਵਿਸ਼ਵ ਗੁਰੂ ਦਿਖਾ ਰਿਹਾ ਔਰ ਭਾਰਤ ਸਰਕਾਰ, ਨਰਿੰਦਰ ਮੋਦੀ ਕਿਉਂਕਿ ਟਰੰਪ ਦੇ ਦੋਸਤ ਨੇ, ਕਿਤੇ ਨਾ ਕਿਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਇਹ ਤਾਂ ਕਹਿ ਦਿੱਤਾ ਕਿ ਅਸੀਂ ਕਸ਼ਮੀਰ ਔਰ ਪੀਓਕੇ ਤੋਂ ਬਿਨਾ ਪਾਕਿਸਤਾਨ ਨਾਲ ਕੋਈ ਗੱਲ ਨਹੀਂ ਕਰਨੀ, ਪੀਓਕੇ ਵੀ ਸਾਨੂੰ ਮਿਲਣਾ ਚਾਹੀਦਾ, ਅੱਤਵਾਦ ਔਰ ਪੀਓਕੇ ਤੋਂ ਬਿਨਾ। ਉਹਨਾਂ ਨੇ ਟਰੰਪ ਦੀ ਗੱਲਬਾਤ ਦੇ ਵਿੱਚ ਵਿਚੋਲਗੀ ਦਾ ਪ੍ਰਸਤਾਵ ਹੈ ਉਹਨੂੰ ਵੀ ਨਕਾਰਿਆ ਨਰਿੰਦਰ ਮੋਦੀ ਨੇ। ਔਰ ਸਖਤ ਸਟੈਂਡ ਜਿਹੜਾ ਬੀਜੇਪੀ ਨੇ ਲਿਆ, ਬੀਜੇਪੀ ਵੀ ਹੁਣ ਸਮਝ ਗਈ ਕਿ ਜਾਂ ਤਾਂ ਸੱਚਮੁੱਚ ਪਾਕਿਸਤਾਨ ਨੇ ਝੂਠ ਹੀ ਬੋਲੇ ਨੇ ਪਰਮਾਣੂਆਂ ਦੇ ਮਸਲੇ ਤੇ, ਜਾਂ ਉਹਨੇ ਇਹ ਡਰ ਬਣਾਤਾ ਅਮਰੀਕਾ ਤੇ ਵੀ ਅਗਰ ਅਸੀਂ ਅਮਰੀਕਾ ਤੇ ਡੋਨਲਡ ਟਰੰਪ ਤੇ ਪਰਮਾਣੂ ਦਾ ਡਰ ਬਣਾ ਕੇ ਦੱਸ ਦਾਂਗੇ ਵੀ ਅਸੀਂ ਤਾਂ ਬਰਬਾਦ ਹੋਣ ਲੱਗੇ ਹਾਂ, ਤੇ ਫੇਰ ਟਰੰਪ ਵਿੱਚ ਆਇਆ ਹੋਵੇ ਤੇ ਉਹਨੇ ਇੰਡੀਆ ਨੂੰ ਕਿਹਾ ਹੋਵੇ ਵੀ ਉਹ ਤਾਂ ਬਰਬਾਦ ਹੋ ਜਾਣਗੇ ਜੀ, ਤੁਸੀਂ ਜੰਗ ਰੋਕੋ, ਤੁਸੀਂ ਨਾ ਫਾਇਰ ਕਰੋ ਇੰਡੀਆ ਵਾਲੇ। ਇਹ ਗੱਲ ਇੱਥੇ ਜਾ ਕੇ ਨਿਬੜੀ ਹੈ। ਇਸੇ ਕਰਕੇ ਬਾਰ-ਬਾਰ ਪ੍ਰਧਾਨ ਮੰਤਰੀ ਵੀ ਕਹਿ ਰਹੇ ਨੇ ਕਿ ਅਬ ਇੰਡੀਆ ਪਰਮਾਣੂ ਬਲੈਕਮੇਲ ਨਹੀਂ ਹੋਏਗਾ।
ਔਰ ਇੰਟਰਨੈਸ਼ਨਲ ਕਮਿਊਨਿਟੀ ਨੂੰ ਵਿੱਚ ਪੈ ਕੇ ਪਾਕਿਸਤਾਨ ਦੇ ਜਿਹੜੇ ਪਰਮਾਣੂਆਂ ਦੇ ਸਹੀ ਟਿਕਾਣੇ ਨੇ, ਉਹ ਭਾਰਤ ਨੂੰ ਦੱਸੇ ਜਾਣੇ ਚਾਹੀਦੇ ਨੇ, ਤਾਂ ਕਿ ਅਗਰ ਦੁਬਾਰਾ, ਕਿਉਂਕਿ ਸਾਡੀ ਸਰਕਾਰ ਨੇ ਕਿਹਾ ਵੀ ਆਪਰੇਸ਼ਨ ਸਿੰਦੂਰ ਹੈ ਜਿਹੜਾ, ਇਹ ਖਤਮ ਨਹੀਂ ਹੋਇਆ, ਇਹ ਸਸਪੈਂਡ ਹੋਇਆ, ਸਥਗਿਤ ਹੋਇਆ। ਇਹਦਾ ਮਤਲਬ ਹੈ ਅਗਰ ਉਧਰੋਂ ਕੋਈ ਅੱਤਵਾਦੀ ਹਮਲੇ ਹੁੰਦੇ ਨੇ, ਕੋਈ ਕਾਰਵਾਈ ਹੁੰਦੀ ਹੈ, ਤੇ ਭਾਰਤ ਦਾ ਮੌਜੂਦਾ ਬੀਜੇਪੀ ਦੀ ਸਰਕਾਰ ਦਾ ਹੁਣ ਝਾਕਾ ਖੁੱਲ ਚੁੱਕਿਆ। ਹੁਣ ਸਰਕਾਰ ਨੇ ਠਾਹ ਕਰਕੇ ਫਾਇਰ ਕਰਨਾ ਫੇਰ ਉਧਰ, ਅਗਰ ਉਹਨਾਂ ਨੇ ਗਲਤੀ ਕੀਤੀ। ਇਹ ਰਵੱਈਆ ਸਾਫ਼ ਸਾਡੀ ਸਰਕਾਰ ਨੇ ਦਿਖਾਤਾ। ਹਾਲਾਂਕਿ punjab ਵੀ ਅਸੀਂ ਚਿੰਤਤ ਹਾਂ, ਅਸੀਂ ਹਮੇਸ਼ਾ ਚਾਹੁੰਦੇ ਹਾਂ ਭਾਰਤ ਤੇ ਪਾਕਿਸਤਾਨ 'ਚ ਜੰਗ ਨਾ ਹੋਵੇ, ਮਾਹੌਲ ਚੰਗਾ ਰਵੇ, ਪਰ ਦੂਜੇ ਪਾਸੇ ਵੀ ਸਰਕਾਰ ਨੂੰ ਇਹ ਗੱਲ ਸਮਝਣੀ ਪੈਣੀ ਹੈ ਸੰਦੀਪ ਜੀ। ਸੋ ਪਾਣੀਆਂ ਦਾ ਮਸਲਾ, ਭਾਰਤ ਦਾ ਸਟੈਂਡ ਬੜਾ ਸਾਫ਼ ਹੈ, ਨਰਿੰਦਰ ਮੋਦੀ ਦਾ ਵੀ, ਕਿ ਪਾਣੀ ਤੇ ਖੂਨ ਇਕੱਠੇ ਨਹੀਂ ਵਗ ਸਕਦੇ। ਹੁਣ ਪਾਕਿਸਤਾਨ ਨੂੰ ਇਹ ਕਮਿਟਮੈਂਟ ਦੇਣੀ ਪੈਣੀ ਹੈ ਔਰ ਜਿਹੜੇ ਉੱਥੋਂ ਦੇ ਅੱਤਵਾਦੀ ਕੈਂਪ ਹੈ, ਉਹ ਪਾਕਿਸਤਾਨ ਨੂੰ ਵੀ ਹਟਵਾਉਣੇ ਪੈਣੇ ਹੈ, ਤਾਂ ਗੱਲ ਅੱਗੇ ਤੁਰਨੀ ਹੈ।
ਅੱਛਾ ਡੱਲਾ ਸਾਹਿਬ, ਹੁਣ ਆਪਾਂ ਗੱਲ ਅੱਗੇ ਤੋਰਦੇ ਹਾਂ ਵੀ ਜਿੱਦਾਂ ਇਹ ਖਬਰ ਪਤਾ ਲੱਗੀ ਹੈ ਵੀ ਭਰਤੀ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਨੇ ਵੀਹ ਲੱਖ ਤੋਂ ਉੱਪਰ ਕਰ ਲਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਆਨਲਾਈਨ ਪੋਰਟਲ ਜਿਹੜਾ ਉਹ ਇਹ ਆਪਣਾ ਸ਼ੁਰੂ ਕਰਨਗੇ, ਤਾਂ ਜੋ ਵਿਦੇਸ਼ਾਂ 'ਚ ਬੈਠੇ ਜਿਹੜੇ ਇਹ ਨੌਜਵਾਨ ਹੈ ਜਾਂ ਜਿਹੜੇ ਪੰਜਾਬੀ ਭੈਣ ਭਰਾ ਨੇ, ਅਗਰ ਉਹ ਪੰਜ ਮੈਂਬਰੀ ਕਮੇਟੀ ਨਾਲ ਜੁੜਨਾ ਚਾਹੁੰਦੇ ਆ ਤੇ ਜੁੜ ਜਾਣ। ਫਿਰ ਇਹ ਅੰਕੜਾ ਕਿੱਥੋਂ ਤੱਕ ਜਾਣ ਦੀ ਉਮੀਦ ਲੱਗਦੀ ਹੈ ਡੱਲਾ ਸਾਹਿਬ, ਤੁਹਾਡੇ ਅਨੁਮਾਨ ਮੁਤਾਬਕ ਜਾਂ ਤੁਹਾਡੇ ਤਜਰਬੇ ਮੁਤਾਬਕ ਇਹ ਤੇ ਅੰਕੜਾ ਫਿਰ ਪੰਜਾਹ ਸੱਠ ਲੱਖ ਤੱਕ ਚਲਾ ਜਾਏਗਾ ਜੀ?
ਦੇਖੋ, ਦੋ ਸਥਿਤੀਆਂ ਨੇ ਸੰਦੀਪ ਜੀ। ਸੂਤਰ ਇਹ ਦੱਸਦੇ ਨੇ ਕਿ ਵੀਹ ਲੱਖ ਦੇ ਕਰੀਬ ਜਾਂ ਵੀਹ ਲੱਖ ਤੋਂ ਵੱਧ ਭਰਤੀ ਵਾਪਸ ਆ ਗਈ। ਹੁਣ ਜਦੋਂ ਤੱਕ ਮਨਪ੍ਰੀਤ ਇਆਲੀ ਨਹੀਂ ਕਹਿੰਦੇ, ਜਦੋਂ ਤੱਕ ਸੰਤਾ ਸਿੰਘ ਹਮਾਇਤਪੁਰੀ ਨਹੀਂ ਕਹਿੰਦੇ, ਇਕਬਾਲ ਸਿੰਘ ਝੂੰਦਾ ਨਹੀਂ ਕਹਿੰਦੇ, ਗੁਰਪ੍ਰਤਾਪ ਵਡਾਲਾ ਨਹੀਂ ਕਹਿੰਦੇ, ਬੀਬੀ ਸਤਵੰਤ ਕੌਰ ਨਹੀਂ ਕਹਿੰਦੇ, ਉਨੀ ਦੇਰ ਅਸੀਂ ਇਹਨੂੰ ਅਫੀਸ਼ੀਅਲ ਫਿਗਰ ਨਹੀਂ ਮੰਨਦੇ। ਹਾਂ, ਸਾਡੇ ਸੂਤਰਾਂ ਮੁਤਾਬਕ ਇਹ ਜਾਣਕਾਰੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਕੋਲੇ ਆ ਰਹੀਆਂ ਨੇ, ਜਿਹੜੇ ਲੋਕ ਗਿਣਤੀ ਮਿਣਤੀ ਕਰ ਰਹੇ ਨੇ। ਸੂਤਰ ਕਹਿੰਦੇ ਨੇ, ਜਿਹੜੇ ਗਿਣਤੀ ਮਿਣਤੀ ਦਾ ਪ੍ਰਬੰਧ ਦੇਖ ਰਹੇ ਨੇ ਜਾਂ ਮੀਡੀਆ ਨਾਲ ਜੁੜੀਆਂ ਗੱਲਾਂ ਦੇਖ ਰਹੇ ਨੇ, ਕਿ ਵੀਹ ਲੱਖ ਦੇ ਕਰੀਬ ਜਾਂ ਵੀਹ ਲੱਖ ਤੋਂ ਵੱਧ ਭਰਤੀ ਵਾਪਸ ਮੁੜ ਆਈ ਹੈ। ਸੰਦੀਪ ਜੀ, ਅਗਰ ਮੁੜ ਵੀ ਆਈ ਹੈ ਤੇ ਕੋਈ ਹੈਰਾਨੀ ਵਾਲੀ ਗੱਲ ਨਹੀਂ। ਅਠਾਈ ਲੱਖ ਦੇ ਕਰੀਬ ਭਰਤੀਆਂ ਗਈਆਂ ਸੀ ਔਰ ਜਦੋਂ ਦਾ ਭਾਰਤ ਪਾਕ ਦੇ ਵਿੱਚ ਤਣਾਅ ਬਣਿਆ, ਜੰਗ ਦਾ ਮਾਹੌਲ ਬਣਿਆ, ਉਹਨਾਂ ਦਿਨਾਂ ਦੇ ਵਿੱਚ ਭਰਤੀ ਰੈਲੀਆਂ ਤਾਂ ਨਹੀਂ ਹੋਈਆਂ, ਵੱਡੀਆਂ ਭਰਤੀ ਮੀਟਿੰਗ ਤਾਂ ਨਹੀਂ ਹੋਈਆਂ, ਪਰ ਭਰਤੀ ਨਹੀਂ ਰੁਕੀ, ਭਰਤੀ ਹੁੰਦੀ ਰਹੀ ਹੈ। ਔਰ ਜਿਹੜੇ ਲੋਕ ਡੈਲੀਗੇਟ ਭਰਤੀ ਕਾਪੀ ਲੈ ਕੇ ਗਏ, ਦੇਖੋ ਡੈਲੀਗੇਟ ਬਣਨ ਦਾ ਚਾਅ ਬਹੁਤ ਹੈ। ਡੈਲੀਗੇਟ ਕੌਣ ਹੈ? ਸਰਕਲ ਡੈਲੀਗੇਟ, ਜਿਹੜਾ ਭਰਤੀ ਦੇ ਵਿੱਚ ਪਹਿਲੇ ਵਰਕੇ ਤੇ ਆਪਣੀ ਮੈਂਬਰਸ਼ਿਪ ਕਰਦਾ, ਸਭ ਤੋਂ ਪਹਿਲੀ ਮੈਂਬਰਸ਼ਿਪ, ਉਹ ਡੈਲੀਗੇਟ ਹੈ, ਸਰਕਲ ਡੈਲੀਗੇਟ ਹੈ। ਫਿਰ ਜ਼ਿਲ੍ਹਾ ਡੈਲੀਗੇਟ ਆਉਣੇ, ਸਟੇਟ ਦੇ ਬਣਨੇ ਹੈ। ਹੁਣ ਵੀਹ ਲੱਖ ਭਰਤੀ ਅਗਰ ਵਾਪਸ ਮੁੜ ਆਈ ਤੇ ਬੜੀ ਸਧਾਰਨ ਗੱਲ ਹੈ, ਪਰ ਇਹ ਗੱਲ ਬਹੁਤ ਵੱਡੀ ਹੈ, ਕਿਉਂਕਿ akali dal ਵੀ ਪੱਚੀ ਛੱਬੀ ਸਤਾਈ ਲੱਖ ਭਰਤੀ ਦਾ ਦਾਅਵਾ ਕਰਦਾ ਹੈ, ਜਿਨ੍ਹਾਂ ਨੇ ਪ੍ਰਧਾਨ ਚੁਣ ਲਿਆ shiromani akali dal. ਹੁਣ ਪੰਜ ਮੈਂਬਰੀ ਕਮੇਟੀ ਅਗਰ ਵੀਹ ਲੱਖ ਭਰਤੀ ਵਾਪਸ ਆ ਗਈ, ਅਠਾਈ ਲੱਖ ਗਈ ਹੈ, ਜੰਗ ਦਾ ਮਾਹੌਲ ਖਤਮ ਹੋ ਗਿਆ, ਕਣਕ ਦੀ ਕਟਾਈ ਹੋ ਗਈ, ਝੋਨੇ ਦੀ ਪਨੀਰੀ ਨੂੰ ਹਜੇ ਸਮਾਂ ਹੈ। ਹੁਣ ਜਿਹੜਾ ਇਹ ਮਈ ਔਰ ਜੂਨ ਦਾ ਮਹੀਨਾ ਹੈ, ਜੂਨ 'ਚ ਝੋਨੇ ਦੀ ਪਨੀਰੀ ਆ ਮਈ ਦੇ ਐਂਡ 'ਚ ਤੇ ਜੂਨ 'ਚ ਸ਼ੁਰੂ ਹੋ ਜਾਣੀ। ਦੇਖੋ, ਝੋਨਾ ਬੀਜਣ ਵਾਲਾ ਜ਼ਿਆਦਾਤਰ ਕੰਮ ਤਾਂ ਆਪਣੀ ਲੇਬਰ ਕਰਦੀ ਹੈ, ਪੰਜਾਬੀ ਵੀ ਕਰਨ ਲੱਗੇ ਹੁਣ ਤਾਂ, ਸਿਆਣੀ ਗੱਲ ਹੈ ਇਹ। ਸੰਦੀਪ ਜੀ, ਇਹ ਭਰਤੀ ਅਠਾਈ ਲੱਖ ਸੀ, ਵੀਹ ਲੱਖ ਮੁੜ ਆਈ, ਬਾਕੀ ਵੀ ਮੁੜ ਆਉਣੀ ਹੈ। ਤੇ ਹੁਣ ਜਿਹੜੀਆਂ ਭਰਤੀ ਰੈਲੀਆਂ, ਮੀਟਿੰਗਾਂ ਜ਼ਿਲ੍ਹਾ ਪੱਧਰ ਤੇ ਹੋਣੀਆਂ ਨੇ, ਸਤਾਰਾਂ ਤਰੀਕ ਨੂੰ ਤੋਤਾ ਸਿੰਘ ਉਹਨਾਂ ਦੇ ਪੁੱਤਰ ਉਹ ਵੀ ਸਰਗਰਮ ਨੇ, ਮੋਗੇ ਦੀ akali ਲੀਡਰਸ਼ਿਪ ਪੂਰੀ ਸਰਗਰਮ ਹੈ ਔਰ ਭਰਤੀ ਬੜੀ ਜੰਗੀ ਪੱਧਰ ਤੇ ਸ਼ੁਰੂ ਹੋ ਚੁੱਕੀ ਹੈ ਔਰ ਵੱਡਾ ਇਕੱਠ ਹੋਣਾ ਮੋਗੇ 'ਚ। ਮੋਗੇ 'ਚ ਜ਼ਿਆਦਾ ਨਹੀਂ ਤਾਂ ਸੰਦੀਪ ਜੀ ਪੰਦਰਾਂ ਵੀਹ ਹਜ਼ਾਰ ਬੰਦਾ ਇਕੱਠਾ ਹੋਊਗਾ, ਮੇਰਾ ਅਨੁਮਾਨ ਲੈ ਲਓ, ਪੰਦਰਾਂ ਵੀਹ ਹਜ਼ਾਰ ਬੰਦਾ ਉਸ ਭਰਤੀ ਰੈਲੀ 'ਚ। ਔਰ ਉਹਨਾਂ ਦੇ ਵਿੱਚੋਂ ਦਸ ਪੰਦਰਾਂ ਹਜ਼ਾਰ ਬੰਦਾ ਹੋਊਗਾ ਜਿਹੜਾ ਭਰਤੀ ਦੀਆਂ ਕਾਪੀਆਂ ਮੰਗੂਗਾ ਵੀ ਸਾਨੂੰ ਕਾਪੀਆਂ ਦੇ ਦਿਓ, ਵੀ ਅਸੀਂ ਭਰਤੀ ਕਰਨੀ ਅੱਗੇ ਜਾ ਕੇ। ਪਿਛਲੀਆਂ ਜ਼ਿਲ੍ਹਾ ਪੱਧਰ ਦੀਆਂ ਪਿਛਲੀਆਂ ਮੀਟਿੰਗਾਂ 'ਚ ਵੀ ਐਦਾਂ ਹੀ ਹੋਇਆ। ਸੋ ਇਹ ਭਰਤੀ ਬਹੁਤ ਵੱਡੇ ਪੱਧਰ ਤੇ ਜਾਣੀ ਹੈ ਔਰ ਐਨ ਆਰ ਆਈਜ਼ ਲਈ ਅਗਲੇ ਇੱਕ ਦੋ ਦਿਨਾਂ ਤੱਕ ਮੈਨੂੰ ਲੱਗਦਾ ਪ੍ਰੈਸ ਕਾਨਫਰੰਸ ਕਰਕੇ ਦੱਸਣਗੇ ਮਨਪ੍ਰੀਤ ਇਆਲੀ ਔਰ ਪੰਜ ਮੈਂਬਰੀ ਕਮੇਟੀ ਦੇ ਸੰਤਾ ਸਿੰਘ ਉਮੈਦਪੁਰੀ, ਝੁੰਦਾ ਸਾਹਿਬ, ਵਡਾਲਾ ਸਾਹਿਬ, ਬੀਬੀ ਸਤਵੰਤ ਕੌਰ ਕਿ ਗੱਲ ਕਿੱਥੇ ਖੜੀ ਹੈ।
ਅੱਛਾ ਡੱਲਾ ਸਾਹਿਬ, ਫੇਰ ਉਹੀ ਗੱਲ ਆਪਾਂ ਜੰਗ ਦੀ ਕਰਦੇ ਹਾਂ। ਜਦੋਂ ਸਥਿਤੀ ਤਣਾਅਪੂਰਨ ਹੋਈ ਦੋਵਾਂ ਦੇਸ਼ਾਂ ਦੇ ਵਿਚਾਲੇ ਤਾਂ punjab ਤੋਂ ਬਹੁਤ ਸਾਰੇ ਲੋਕ ਜਿਹੜੇ ਆ ਉਹ punjab ਛੱਡ ਕੇ ਚਲੇ ਗਏ ਆ। ਹੁਣ ਸਥਿਤੀ ਠੀਕ ਹੋ ਗਈ ਹੈ, ਇਹ ਵਾਪਸ ਆਉਣਗੇ ਜਾਂ ਮਨਾਂ 'ਚ ਇੱਕ ਡਰ ਬਣਿਆ ਰਹੇਗਾ ਵੀ ਹੁਣ punjab ਨਹੀਂ ਜਾਣਾ, ਕਿਸੇ ਵੇਲੇ ਵੀ ਜੰਗ ਦਾ ਮਾਹੌਲ ਬਣ ਸਕਦਾ, ਸਥਿਤੀ ਤਣਾਅਪੂਰਨ ਹੋ ਸਕਦੀ ਆ, ਕਿਉਂਕਿ ਗੱਲਾਂ ਨਿਊਕਲੀਅਰ ਵੈਪਨ ਦੀਆਂ ਵੀ ਚੱਲ ਰਹੀਆਂ ਸੀ, ਐਟਮ ਬੰਬ ਚਲਾ ਦਾਂਗੇ। ਇਹ ਸਾਰੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ? ਜਿਹੜੇ ਸਾਡੇ ਪ੍ਰਵਾਸੀ ਭਰਾ ਸੀਗੇ, ਜਿਹੜੇ ਮਜ਼ਦੂਰ ਮਜ਼ਦੂਰੀ ਕਰਦੇ ਆ, ਉਹ ਤਾਂ ਗਏ ਗਏ, ਪੰਜਾਬੀ ਵੀ ਬਹੁਤ ਵੱਡੇ ਪੱਧਰ ਦੇ ਉੱਤੇ punjab ਛੱਡ ਗਏ।
ਨਹੀਂ ਦੇਖੋ, ਸਾਡੇ ਯੂਪੀ ਬਿਹਾਰ ਤੋਂ ਜਿਹੜੇ ਸਾਡੇ punjab ਚ ਆਉਂਦੇ ਨੇ ਰੋਜ਼ੀ ਰੋਟੀ ਕਮਾਉਣ, ਉਹਨਾਂ ਦਾ ਇੱਕ ਹਿੱਸਾ ਵੱਡਾ ਛੋਟਾ ਹੋ ਸਕਦਾ ਹੈ, ਉਹਨਾਂ ਦਾ ਇੱਕ ਹਿੱਸਾ ਵੀ ਵਾਪਸ ਮੁੜ ਗਿਆ, ਬਿਹਾਰ ਮੁੜ ਗਏ, ਯੂਪੀ ਮੁੜ ਗਏ। ਦੇਖੋ, ਉਹਨਾਂ ਦੀ ਦੇਸ਼ ਭਗਤੀ ਤੇ ਕੋਈ ਸਵਾਲ ਨਹੀਂ, ਉਹ ਦੇਸ਼ ਭਗਤ ਨੇ। ਜੇ ਉਹ punjab ਛੱਡ ਕੇ ਚੱਲ ਗਏ ਜੰਗ ਦੇ ਮੌਕੇ, ਇਹਦਾ ਮਤਲਬ ਇਹ ਨਹੀਂ ਕਿ ਉਹ punjab ਦੀ ਤਰੱਕੀ ਨਹੀਂ ਚਾਹੁੰਦੇ। ਇਹੋ ਜਿਹੇ ਮੌਕੇ ਤੇ ਸੰਦੀਪ ਜੀ ਹਰ ਵਿਅਕਤੀ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣੇ ਪਰਿਵਾਰ ਕੋਲੇ ਚਲਿਆ ਜਾਵੇ। ਇਸੇ ਕਰਕੇ ਸਾਡੇ ਫੌਜੀ ਮਹਾਨ ਨੇ ਨਾ। ਜਦੋਂ ਜੰਗ ਦਾ ਸਮਾਂ ਆਉਂਦਾ ਹੈ, ਫੌਜੀਆਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੈ, ਕਿਉਂਕਿ ਫੌਜੀ ਉਹ ਮਾਨਸਿਕ ਤੌਰ ਤੇ ਤਿਆਰ ਹੁੰਦੇ ਨੇ ਦੇਸ਼ ਭਗਤੀ 'ਚ ਕਿ ਅਸੀਂ ਤਾਂ ਆਪਣੀ ਜਾਨ ਦੇਸ਼ ਦੇ ਲੇਖੇ ਲਾ ਰੱਖੀ ਹੈ, ਜੇ ਹੁਣ ਜੰਗ ਹੈ ਤੇ ਅਸੀਂ ਮੁੜ ਕੇ ਨਹੀਂ ਜਾਣਾ। ਔਰ ਫੌਜੀਆਂ ਦੀਆਂ ਛੁੱਟੀਆਂ ਰੱਦ ਹੁੰਦੀਆਂ ਨੇ, ਫੌਜੀ ਖੁਸ਼ੀ-ਖੁਸ਼ੀ ਮੁੜ ਕੇ ਆਉਂਦੇ ਨੇ। ਫੌਜੀਆਂ ਦੇ ਪਰਿਵਾਰਾਂ 'ਚ ਚਿੰਤਾ ਜ਼ਰੂਰ ਹੁੰਦੀ ਹੈ। ਹੁਣ ਜਿਹੜੇ ਯੂਪੀ ਬਿਹਾਰ ਵਾਲੇ ਨੇ, ਇਹ ਸਾਰੇ ਦੇਸ਼ ਭਗਤ ਤਾਂ ਹੈਗੇ ਨੇ, ਪਰ ਕਿਉਂਕਿ ਇਹ ਫੌਜ 'ਚ ਨਹੀਂ, ਇਹਨਾਂ ਦਾ ਪੱਕਾ ਘਰ-ਬਾਰ ਹੈ ਨਹੀਂ punjab 'ਚ, ਹਾਲਾਂਕਿ ਜਿਨ੍ਹਾਂ ਦੇ ਕਈਆਂ ਦੇ ਪੱਕੇ ਘਰ-ਬਾਰ ਸੀ, ਉਹ ਵੀ ਚਲੇ ਗਏ। ਕਿਉਂ? ਕਿਉਂਕਿ ਇਹਨਾਂ ਦੇ ਸਾਰੇ ਰਿਸ਼ਤੇਦਾਰ ਇੱਥੇ ਨਹੀਂ। ਜੇ ਕਿਸੇ ਨੇ ਇੱਥੇ ਘਰ ਵੀ ਪਾ ਲਿਆ, ਉਹਦੇ ਮਾਪੇ ਜਾਂ ਬੱਚੇ ਯੂਪੀ ਬਿਹਾਰ ਚ ਹੁੰਦੇ ਨੇ। ਸੋ ਇਹ ਪਰਿਵਾਰਾਂ ਦਾ ਮੈਨੂੰ ਲੱਗਦਾ ਇੱਕ ਜਿਹੜਾ ਮੋਹ ਹੁੰਦਾ, ਉਹ ਇਹਨਾਂ ਨੂੰ ਵਾਪਸ ਲੈ ਜਾਂਦਾ punjab ਤੋਂ। ਬਿਲਕੁਲ ਇਹ ਸੋਚਣ ਦੀ ਲੋੜ ਨਹੀਂ ਕਿ ਉਹ ਦੇਸ਼ ਭਗਤ ਨਹੀਂ। ਹਾਂ, ਅਗਰ ਉਹ ਵੀ ਪੰਜਾਬੀਆਂ ਦੇ ਨਾਲ ਆ ਕੇ ਖੜ ਜਾਂਦੇ ਬਾਰਡਰ ਤੇ, ਹਾਲਾਂਕਿ ਕਈ ਖੜੇ ਨੇ ਯੂਪੀ ਬਿਹਾਰ ਵਾਲੇ, ਉਹ ਕਹਿੰਦੇ ਅਸੀਂ punjab ਛੱਡ ਕੇ ਨਹੀਂ ਜਾਣਾ, ਅਸੀਂ ਬਾਰਡਰ ਤੇ ਲੜਾਂਗੇ, ਜੇ ਲੋੜ ਪਈ ਤਾਂ ਫੌਜ ਦੇ ਨਾਲ ਖੜਾਂਗੇ। ਪਰ ਕਈ ਲੋਕ, ਅੱਛਾ ਇੱਕ ਗੱਲ ਹੋਰ ਹੈ, ਗੱਲਾਂ ਗੱਲਾਂ 'ਚ ਗੱਲ ਆ ਗਈ, sukhbir badal ਨਜ਼ਰ ਨਹੀਂ ਆਏ ਮੈਨੂੰ ਜ਼ਿਆਦਾ। ਸੰਦੀਪ ਜੀ, sukhbir badal ਦੇ ਮੈਂ ਜਿਹੜੇ ਉਹਨਾਂ ਦੇ ਸੋਸ਼ਲ ਮੀਡੀਆ ਤੇ ਅਪਡੇਟ ਹੋ ਰਹੇ ਆ sukhbir badal ਦੇ, ਹੁਣ ਵਿੱਚ ਵਿੱਚ ਗੱਲਾਂ ਆਈਆਂ, ਕਹਿੰਦੇ sukhbir badal ਬਾਹਰ ਚਲੇ ਗਏ, ਕਈ ਕਹਿੰਦੇ sukhbir badal ਆ ਗਏ, ਪਤਾ ਨਹੀਂ ਚੌਦਾਂ ਜਾਂ ਪੰਦਰਾਂ ਨੂੰ ਮੁੜ ਆਉਣਾ ਸੀ ਜਾਂ ਅੱਜ ਕੱਲ੍ਹ ਚ ਮੁੜ ਆਉਣਗੇ, ਹਜੇ ਤੱਕ ਇਹ ਸਪਸ਼ਟ ਨਹੀਂ। sukhbir badal ਨਾ ਤਾਂ ਲੁਧਿਆਣੇ ਡੀਐਮਸੀ ਹਸਪਤਾਲ ਗਏ ਨੇ, ਜਿੱਥੇ ਦੇਖੋ ਉਹਨਾਂ ਦਾ ਉਹ ਲੋਕ ਸਭਾ ਮੈਂਬਰ ਰਹੇ ਨੇ ਫਿਰੋਜ਼ਪੁਰ ਦੇ, ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਹੀ ਉਹ ਘਟਨਾ ਵਾਪਰੀ ਜਿੱਥੇ ਇੱਕ ਲੇਡੀ ਦੁਨੀਆ ਤੋਂ ਚਲੀ ਗਈ, ਇੱਕ ਡਰੋਨ ਡਿੱਗਿਆ ਸੀ ਪਾਕਿਸਤਾਨ ਵਾਲਾ, ਤਿੰਨ ਪਰਿਵਾਰ ਦੇ ਮੈਂਬਰ ਜ਼ਖਮੀ ਹੋ ਗਏ। ਸੋਸ਼ਲ ਮੀਡੀਆ ਤੇ ਦੁੱਖ ਪ੍ਰਗਟ ਕੀਤਾ sukhbir ਨੇ, ਹਰਸਿਮਰਤ ਕੌਰ ਬਾਦਲ ਜੀ ਨੇ ਵੀ ਕੀਤਾ, ਪਰ ਨਾ ਹਰਸਿਮਰਤ ਕੌਰ ਬਾਦਲ ਨਾ sukhbir badal ਮੈਨੂੰ ਪਿਛਲੇ ਕੁਝ ਦਿਨਾਂ ਤੋਂ ਨਾ ਉਹ ਮੈਨੂੰ ਅੰਮ੍ਰਿਤਸਰ ਚ ਗਏ ਦਿਖੇ। ਦੇਖੋ ਸ਼ਰਾਬ ਕਰਕੇ ਕਿੱਡੀਆਂ ਮੌਤਾਂ ਹੋ ਗਈਆਂ ਉੱਥੇ, ਪ੍ਰਤਾਪ ਬਾਜਵਾ ਉੱਥੇ ਜਾ ਕੇ ਆਏ, ਮੁੱਖ ਮੰਤਰੀ ਆਪਣੇ bhagwant mann ਜਾ ਕੇ ਆਏ, ਪਰ ਬਿਕਰਮ ਮਜੀਠੀਆ ਜਾ ਕੇ ਆਏ, ਉਹਨਾਂ ਦਾ ਤਾਂ ਹਲਕਾ ਹੀ ਸੀ, ਉਹਦੇ ਆਲੇ ਦੁਆਲੇ ਪਿੰਡਾਂ 'ਚ ਵੀ ਲੋਕ ਮਰੇ ਨੇ। ਪਰ sukhbir badal ਨਾ ਮਜੀਠਾ ਗਏ, ਨਾ ਬੀਬੀ ਹਰਸਿਮਰਤ ਕੌਰ ਬਾਦਲ ਮਜੀਠਾ ਗਏ, ਨਾ ਲੁਧਿਆਣੇ ਡੀਐਮਸੀ ਪਤਾ ਲੈਣ ਗਏ, ਤੇ sukhbir badal ਹੈ ਕਿੱਥੇ ਨੇ? ਅੱਛਾ, ਜਿਹੜੀ ਜੰਗਬੰਦੀ ਹੋਈ ਹੈ, ਜੰਗਬੰਦੀ ਦਾ sukhbir badal ਨੇ ਮੋਦੀ ਸਾਹਿਬ ਦਾ ਸਮਰਥਨ ਕਰਤਾ ਵੀ ਵਧੀਆ ਕੀਤਾ ਮੋਦੀ ਸਾਹਿਬ ਨੇ, ਇਹ ਤਾਂ ਚਲੋ ਖੁਸ਼ੀ ਵਾਲੀ ਗੱਲ ਹੈ, ਪੰਜਾਬੀ ਤਾਂ ਹਮੇਸ਼ਾ ਜੰਗਬੰਦੀ ਤੋਂ ਖੁਸ਼ ਨੇ। ਪਰ sukhbir badal ਜ਼ਮੀਨ ਤੇ ਦਿਖਣੇ ਚਾਹੀਦੇ ਸੀ ਇਹਨਾਂ ਦਿਨਾਂ 'ਚ। bhagwant mann ਫਿਰਦਾ ਰਿਹਾ ਪਾਣੀਆਂ ਤੇ, ਪ੍ਰਤਾਪ ਬਾਜਵਾ ਜੀ ਇੱਥੇ ਸਰਗਰਮ ਨੇ, ਰਾਜਾ ਵੜਿੰਗ ਇੱਥੇ ਸਰਗਰਮ ਹੈ, ਚਰਨਜੀਤ ਚੰਨੀ ਸਾਨੂੰ ਨਜ਼ਰ ਆ ਰਹੇ ਹੈ, ਬਿਕਰਮ ਮਜੀਠੀਆ ਤੁਰਿਆ ਫਿਰਦਾ ਆਪਣੇ ਲੋਕਾਂ 'ਚ। ਤੇ sukhbir badal ਦਾ ਜੇ ਕੋਈ ਬਾਹਰ ਜਾਣ ਦਾ ਪ੍ਰੋਗਰਾਮ ਸੀ, ਉਹਨਾਂ ਨੇ ਕੋਈ ਸੋਸ਼ਲ ਮੀਡੀਆ ਤੇ ਪਾ ਦੇਣਾ ਚਾਹੀਦਾ ਸੀ ਵੀ ਭਾਈ ਮੈਂ ਕਿਸੇ ਨਿੱਜੀ ਟੂਰ ਤੇ ਚੱਲਿਆ, ਮੈਂ ਕਿੱਥੇ ਚੱਲਿਆ। ਹਜੇ ਤਾਂ ਐਡੀ ਗਰਮੀ ਵੀ ਨਹੀਂ ਹੋਈ, ਊਂ ਆਮ ਤੌਰ ਤੇ ਜੂਨ ਜੁਲਾਈ 'ਚ ਲੋਕ ਜਾਂਦੇ ਨੇ, ਅਮੀਰ ਲੋਕ ਬਾਹਰ। ਤੇ sukhbir badal Delhi ਨੇ, ਚੰਡੀਗੜ੍ਹ ਨੇ, ਬਾਦਲ ਪਿੰਡ ਨੇ, ਜਾਂ ਦੇਸ਼ ਤੋਂ ਬਾਹਰ ਨੇ ਜਾਂ ਮੁੜ ਆਏ, ਇਹਦੇ ਬਾਰੇ ਉਹਨਾਂ ਦੀ ਜਿਹੜੀ ਮੀਡੀਆ ਦੀ ਟੀਮ ਹੈ akali dal ਦੀ, ਉਹਨਾਂ ਨੂੰ ਦੱਸਣਾ ਜ਼ਰੂਰ ਚਾਹੀਦਾ। ਅੱਛਾ, ਪ੍ਰੈਸ ਨੋਟ ਕੱਲ ਪਰਸੋਂ ਜਾਰੀ ਹੋਇਆ ਸੀ sukhbir badal ਦਾ, ਉਹਦੀ ਡੇਟ ਲਾਈਨ ਚੰਡੀਗੜ੍ਹ ਹੀ ਸੀ, ਮੈਂ ਪੜ੍ਹਿਆ ਇੱਕ ਜਗ੍ਹਾ।
ਹੁਣ ਇਹ ਵੈਸੇ sukhbir badal ਰੱਬ ਸੁੱਖ ਰੱਖੇ, ਤੰਦਰੁਸਤ ਹੋਣ। ਕਈ ਵਾਰੀ ਸੰਦੀਪ ਜੀ ਬੰਦੇ ਨੂੰ ਬੁਖਾਰ ਬਿਮਾਰੀ ਚੜ੍ਹ ਜਾਂਦਾ ਹੈ। ਸੋ ਇਹੋ ਜਿਹੇ ਮੌਕੇ ਪਰ sukhbir badal ਨੂੰ ਮੂਹਰੇ ਨਜ਼ਰ ਆਉਣਾ ਚਾਹੀਦਾ ਸੀ। ਤੁਸੀਂ ਦੇਖੋ ਪੰਜ ਮੈਂਬਰੀ ਕਮੇਟੀ ਵਾਲੇ ਮੂਹਰੇ ਖੜੇ ਰਹੇ ਸਾਰੇ, ਮਨਪ੍ਰੀਤ ਇਆਲੀ ਹੈ, ਸੰਤਾ singh ਮਹਿਤਪੁਰ ਹੈ, ਬੀਬੀ ਸਤਵੰਤ ਕੌਰ ਹੈ, ਇਕਬਾਲ singh ਝੁੰਦਾ ਨੇ, ਗੁਰਪ੍ਰਤਾਪ ਵਡਾਲਾ ਨੇ, ਪੰਜੇ ਮੈਂਬਰ ਪੰਜ ਮੈਂਬਰੀ ਕਮੇਟੀ ਦੇ ਪਿੰਡਾਂ 'ਚ ਸੀ। ਅੱਛਾ, ਧਾਮੀ ਸਾਹਿਬ ਪਿੰਡਾਂ 'ਚ ਸੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਸਾਹਿਬਾਨਾਂ 'ਚ ਲੰਗਰਾਂ ਦਾ ਪ੍ਰਬੰਧ ਕਰਾਇਆ। ਪਰ sukhbir badal ਨਿੱਜੀ ਤੌਰ ਤੇ ਕਿੱਥੇ ਨੇ, ਇਹ ਮੈਨੂੰ ਬੜੀ ਚਿੰਤਾ ਹੋ ਰਹੀ ਹੈ ਸੰਦੀਪ ਜੀ। ਇਹ ਤੁਹਾਨੂੰ ਵੀ ਕੋਈ ਪਤਾ ਲੱਗੇ ਤੇ ਜਰੂਰ ਸੁੱਖੀ ਸਾਂਦੀ ਮੇਰੇ ਤੱਕ ਪਹੁੰਚਦੀ ਕਰੀਏ। ਔਰ ਜਿਹੜੇ ਵੀ sukhbir badal ਨਾਲ ਜੁੜੇ ਲੋਕ ਨੇ, ਅਗਰ sukhbir badal ਬਾਹਰ ਚਲੇ ਗਏ ਇੰਡੀਆ ਤੋਂ ਤਾਂ ਵੀ ਦੱਸ ਦਿਓ ਭਾਈ, ਸਾਨੂੰ ਪਤਾ ਹੋਵੇ ਵੀ ਕਿਤੇ ਕੰਮਕਾਰ ਪੈ ਗਿਆ ਹੋਣਾ ਕੋਈ ਜ਼ਰੂਰੀ। ਜੇ ਮੁੜ ਆਏ ਤਾਂ ਵੀ ਦੱਸ ਦਿਓ ਵੀ ਭਾਈ ਮੁੜ ਆਏ, ਅੱਜ ਕੱਲ੍ਹ 'ਚ ਬਾਹਰ ਨਿਕਲੇ ਹੋਣਗੇ, ਤਾਂ ਕਿ ਚਿੰਤਾ ਵਾਲੀ ਗੱਲ ਹੈ, ਸਾਡਾ ਸਾਬਕਾ ਮੁੱਖ ਮੰਤਰੀ ਹੈ, ਸੋ akali dal ਦਾ ਪ੍ਰਧਾਨ ਹੈ ਭਾਈ। ਹਜੇ ਤਾਂ ਦੂਜੇ ਵਾਲੇ ਪਾਸੇ ਜਦੋਂ ਭਰਤੀ ਮੁੱਕ ਗਈ, ਇਹ ਤਾਂ ਪ੍ਰਧਾਨਗੀ ਵਾਲਾ ਮਸਲਾ ਫੇਰ ਅੱਗੇ ਵਧਣਾ। ਹਜੇ ਹਜੇ ਬੜਾ ਕੁਝ ਆਪਾਂ ਸਿਆਸਤ ਤੇ ਦੇਖਣਾ ਸੰਦੀਪ ਜੀ। sukhbir badal ਦਾ ਨਾਲੇ ਲੁਧਿਆਣੇ ਦੇ ਵਿੱਚ ਵੀ ਉਡੀਕ ਰਹੇ ਨੇ ਉਹਨਾਂ ਨੂੰ, ਕਿਉਂਕਿ ਉਹ ਚੋਣ ਲੜ ਰਹੇ ਨੇ ਸੰਦੀਪ sukhbir badal ਦੇ ਕੈਂਡੀਡੇਟ।
ਚੋਣ ਲੜ ਰਹੇ, ਬਿਲਕੁਲ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸੰਦੀਪ ਜੀ, ਧੰਨਵਾਦ ਤੁਹਾਡਾ ਵੀ। ਔਰ sukhbir badal ਵਾਲੇ ਆਪਾਂ ਕਹਿ ਹੀ ਦਿੱਤੀ, akali dal ਵਾਲੇ ਸਾਨੂੰ ਜ਼ਰੂਰ ਜਾਣਕਾਰੀ ਦੇ ਦੇਣ। ਹੋ ਸਕਦਾ ਸਾਨੂੰ ਹੀ ਨਾ ਪਤਾ ਹੋਵੇ, ਸਾਰੀ ਦੁਨੀਆ ਨੂੰ ਪਤਾ ਹੋਵੇ sukhbir badal ਕਿੱਥੇ ਹੈ। ਅਸੀਂ ਵੀ ਗਲਤ ਹੋ ਸਕਦੇ ਹਾਂ, ਅਸੀਂ ਫਿਰ ਮਾਫੀ ਮੰਗਦੇ ਹਾਂ ਭਾਈ।
ਬਿਲਕੁਲ ਜੀ, ਧੰਨਵਾਦ ਡੱਲਾ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਹਾਂਜੀ ਸੰਦੀਪ ਜੀ,
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।